Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਬਰਟਾ ਵੀਕਲੀ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਹੇ ਹਾਂ ਐਡਮਿੰਟਨ ਤੋਂ, ਜਿਹਦੇ ਵਿੱਚ ਕਿ ਅਸੀਂ ਤੁਹਾਨੂੰ ਪਤਾ ਹੀ ਆ ਵੀ ਇੱਥੇ ਦੀ ਪੋਲਿਟਿਕਸ ਬਾਰੇ, ਇੱਥੇ ਦੀ ਰਾਜਨੀਤੀ, ਇੱਥੇ ਦੇ ਸੋਸ਼ਲ ਇਸ਼ੂਜ਼, ਕਲਚਰਲ ਤੇ ਬਾਕੀ ਹੋਰ ਚੀਜ਼ਾਂ ਦਾ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਅਪ ਟੂ ਡੇਟ ਰੱਖਦੇ ਹਾਂ। ਇਸ ਵਾਰ ਜੋ ਅਸੀਂ ਪ੍ਰੋਗਰਾਮ ਲੈ ਕੇ ਆਪ ਸਭ ਦੇ ਸਾਹਮਣੇ ਰੂਬਰੂ ਹੋ ਰਹੇ ਹਾਂ, ਉਹ ਪੰਜਾਬੀ ਕਮਿਊਨਿਟੀ ਦੇ ਨਾਲ ਹੀ ਸੰਬੰਧਿਤ ਆ, ਕਿਉਂਕਿ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਇਹ ਜ਼ਮਾਨਾ ਤੇ ਸੋਸ਼ਲ ਮੀਡੀਆ ਦੇ ਉੱਤੇ ਲੋਕੀ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕਰਦੇ ਨੇ, ਜਿਹਦੇ 'ਚ ਆਪਣੀ ਕਮਿਊਨਿਟੀ ਨੂੰ ਹੱਲਾਸ਼ੇਰੀ ਵੀ ਮਿਲਦੀ ਹੈ ਤੇ ਕਈ ਪ੍ਰੋਗਰਾਮ ਐਵੇਂ ਦੇ ਹੁੰਦੇ ਨੇ ਜਿਹਦੇ ਕਰਕੇ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਮੌਜੂਦ ਨੇ ਕੁਲਮੀਤ ਸੰਘਾ ਜੀ, ਜਿਹੜੇ ਕਿ ਕੈਨੇਡਾ ਦੇ ਵਿੱਚ 1972 ਦੇ ਵਿੱਚ ਆਏ ਤੇ ਉਸ ਤੋਂ ਬਾਅਦ ਐਡਮਿੰਟਨ ਦੇ ਵਿੱਚ 1977 ਦੇ ਵਿੱਚ ਆਏ। ਉਹਨਾਂ ਦੇ ਸਾਹਮਣੇ ਇਹ ਮਾਲ ਬਣਿਆ। ਉੱਥੇ ਜੋ ਵੀ ਚੀਜ਼ਾਂ ਐਡਮਿੰਟਨ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਰਹੀਆਂ, ਉਹ ਸਾਰੀਆਂ ਚੀਜ਼ਾਂ ਤੋਂ ਇਹ ਭਲੀ ਭਾਂਤ ਵਾਕਫ ਨੇ। ਤੇ ਸੈਕਿੰਡ ਜਿਹੜੀ ਵੱਡੀ ਗੱਲ ਆ, ਉਹ ਇੱਕ ਜਰਨਲਿਸਟ ਨੇ, ਇੱਕ ਚੰਗਾ ਨਾਮ ਨੇ, ਲੋਕੀ ਬੱਚਾ ਬੱਚਾ ਇੱਥੇ ਐਡਮਿੰਟਨ ਦੇ ਵਿੱਚ ਉਹਨਾਂ ਨੂੰ ਜਾਣਦਾ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਕੀ ਇੱਥੇ ਸਾਰੀ ਚੀਜ਼ਾਂ ਐਵੇਂ ਹੀ ਹੋ ਰਹੀਆਂ ਨੇ ਜਿਵੇਂ ਕਿ ਉੱਥੇ ਪੋਡਕਾਸਟਰ ਦੇ ਵਿੱਚ ਜਿਹੜਾ ਗੈਸਟ ਹੈਗਾ ਉਹ ਬੋਲ ਰਿਹਾ। ਚਲੋ ਹੁਣ ਆਪਾਂ ਸਵਾਗਤ ਕਰ ਲਈਏ ਕੁਲਮੀਤ ਸਿੰਘ ਸੰਘਾ ਜੀ ਦਾ ਤੇ ਇਹਨਾਂ ਨੂੰ ਸਰ ਪੁੱਛਦੇ ਹਾਂ। ਕੁਲਮੀਤ ਸਿੰਘ ਸੰਘਾ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ।
ਸੰਘਾ ਸਾਹਿਬ, ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਦੇਖਿਆ ਵੀ ਕਿਵੇਂ ਇੱਕ ਪੋਡਕਾਸਟਰ ਬੈਠਾ ਤੇ ਉਹ ਗੈਸਟ ਨੂੰ ਸਵਾਲ ਪੁੱਛ ਰਿਹਾ ਹੈਗਾ ਮਿਲਵੁੱਡ ਟਾਊਨ ਸੈਂਟਰ ਦੇ ਬਾਰੇ ਦੇ ਵਿੱਚ।
ਜੀ ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਐਡਾ ਵੱਡਾ ਮਾਲ ਹੈਗਾ ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਇਹਦੇ ਚਰਚੇ ਹੋਣਗੇ, ਹਨਾ।
ਹੂੰ
ਤੇ ਜਿਹੜਾ ਹੁਣ ਆਪਣਾ ਮੇਨ ਮਕਸਦ ਹੈਗਾ ਗੱਲਬਾਤ ਕਰਨ ਦਾ, ਜਿਹੜਾ ਉਸ ਪੋਡਕਾਸਟ ਦੇ ਵਿੱਚ ਟਾਊਨ ਸੈਂਟਰ ਦੇ ਵਿੱਚ ਬੈਠੇ ਬਜ਼ੁਰਗਾਂ ਦੇ ਉੱਤੇ ਜੋ ਤਵਾ ਲਾਇਆ ਗਿਆ, ਮੈਂ ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਕੈਨੇਡਾ ਦੇ ਵਿੱਚ ਕਦੋਂ ਆਏ ਤੇ ਜਦੋਂ ਤੁਸੀਂ ਆਏ ਕੀ ਇਹ ਮਾਲ ਉਦੋਂ ਬਣਿਆ ਹੋਇਆ ਸੀ ਕਿ ਉਸ ਤੋਂ ਬਾਅਦ ਬਣਿਆ?
ਗੁਰਪ੍ਰੀਤ ਜੀ ਦੇਖੋ, ਗੱਲ ਇਹ ਆ ਵੀ ਮੈਂ 1972 ਚ ਆਇਆ, ਪਰ ਇੱਥੇ 77 ਦੇ ਵਿੱਚ ਐਡਮਿੰਟਨ ਸ਼ਹਿਰ 'ਚ ਪਹੁੰਚੇ ਸੀ।
ਜੀ ਜੀ
ਐਡਮਿੰਟਨ ਸ਼ਹਿਰ ਉਦੋਂ ਬੜਾ ਛੋਟਾ ਜਿਹਾ ਸ਼ਹਿਰ ਸੀਗਾ, ਇਹਦੇ 'ਚ ਆਬਾਦੀ ਵੀ ਥੋੜ੍ਹੀ ਸੀਗੀ।
ਜੀ
ਉਹ ਤੋਂ ਬਾਅਦ ਬਹੁਤ ਡਿਵੈਲਪਮੈਂਟਸ ਹੋਈਆਂ ਨੇ।
ਜੀ
ਕੱਲੀ ਕੱਲੀ ਦਾ ਆਪਾਂ ਨਾਂ ਲੈਣ ਲੱਗਾਂਗੇ ਤਾਂ ਆਪਣੇ ਕਈ ਘੰਟੇ ਆਪਾਂ ਨੂੰ ਚਾਹੀਦੇ ਉਹਦੇ ਬਾਰੇ ਪ੍ਰੋਗਰਾਮ ਦੇ।
ਹੂੰ ਜੀ
ਔਰ ਇਹ ਜਿਹੜੇ ਮਾਲ ਦੀ ਤੁਸੀਂ ਗੱਲ ਕਰ ਰਹੇ ਆ ਐਡਮਿੰਟਨ ਟਾਊਨ ਸੈਂਟਰ ਦੀ, ਇਹ ਵੀ ਇੱਥੇ ਸਾਡੇ ਹੁੰਦਿਆਂ 'ਤੇ ਹੀ ਬਣਿਆ ਹੈਗਾ।
ਜੀ ਜੀ
ਪਰ ਗੱਲ ਇਹ ਆ ਵੀ ਜੇ ਇਸ ਪੱਖ ਤੋਂ ਨਾ ਦੇਖੋ, ਉਸ ਵਿਅਕਤੀ ਨੇ ਜਿਹੜੀ ਗੱਲਬਾਤ ਕੀਤੀ ਆ, ਉਹਨੂੰ ਦੇਖ ਕੇ ਹਰੇਕ ਵਿਅਕਤੀ ਨੂੰ ਨਾ ਮਨ ਦੁਖੀ ਹੁੰਦਾ।
ਹੂੰ ਹੂੰ
ਚੱਕਰ ਇਹ ਆ ਵੀ ਦੁਨੀਆ ਦੇ ਵਿੱਚ ਅੱਜ ਜਿਹੜੇ ਮਸਲੇ ਆ ਉਹ ਤਾਂ ਬਹੁਤ ਵੱਡੇ ਹੈਗੇ ਆ, ਕਿਸ ਪਾਸੇ ਵੱਲ ਨੂੰ ਦੁਨੀਆ ਸਾਰੀ ਜਾ ਰਹੀ ਆ, ਪਰ ਉਹ ਸਾਡੇ ਲੋਕਾਂ ਦੀ ਉੱਥੇ ਬੈਠਿਆਂ ਦੀ ਜਿਹੜੇ ਪੋਡਕਾਸਟਰ ਆ ਉਹ ਛੋਟੀ ਜਿਹੀ ਗੱਲ ਨੂੰ ਲੈ ਕੇ ਉਹਨਾਂ ਨੂੰ ਹੈਗਾ ਵੀ ਸਾਡਾ ਰੋਟੀ ਪਾਣੀ ਸ਼ਾਇਦ ਇਹਦੇ ਤੋਂ ਚੱਲੀ ਜਾਂਦਾ, ਵੀ ਆਹ ਗੱਲ ਪਾ ਦਿਓ ਬਸ ਠੀਕ ਆ, ਆਪੇ ਲੋਕ ਉੱਥੇ ਬੈਠੇ ਦੇਖੀ ਜਾਣਗੇ।
ਹੂੰ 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 ਹੂੰ
ਪਰ ਉਹਦੇ 'ਚ ਉਹ ਇਹ ਨਹੀਂ ਦੇਖ ਰਿਹਾ ਵੀ ਅਸੀਂ ਨੁਕਸਾਨ ਕਿਹਦਾ ਕਰ ਰਹੇ ਹਾਂ।
ਹੂੰ
ਖਾਸ ਕਰਕੇ ਉਹ ਜਿਹੜਾ ਵਿਅਕਤੀ ਬਾਹਰੋਂ ਗਿਆ ਜਾਂ ਜਿਹੜੀ ਗੱਲ ਕਹਿੰਦਾ ਮੈਂ 2009 'ਚ ਆਇਆ ਸੀ ਉਦੋਂ ਬੜਾ ਵਧੀਆ ਹੁੰਦਾ ਸੀ, ਹੁਣ ਆਹ ਹੋ ਗਿਆ ਤੇ ਉਹ ਹੋ ਗਿਆ।
ਹੂੰ ਜੀ। ਹੂੰ
ਦੇਖੋ, ਦੇਸ਼ਾਂ ਦੇ ਵਿੱਚ ਇਕੋਨਮੀ ਜਿਹੜੀ ਆ, ਪ੍ਰਦੇਸ਼ਾਂ ਦੇ ਵਿੱਚ ਆਪਾਂ ਦੇਖਿਆ ਜਿਹੜੇ ਬਾਹਰਲੇ ਦੇਸ਼ ਕੀ, ਹੁਣ ਤਾਂ ਖੈਰ ਹਿੰਦੁਸਤਾਨ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿੱਦਾਂ ਇਕੋਨਮੀ ਦੇ ਨਾਲ ਉਥਲ ਪੁਥਲ ਹੁੰਦੀ ਆ।
ਜੀ ਜੀ। ਹੂੰ ਜੀ।
ਬਾਹਰਲਿਆਂ ਦੇਸ਼ਾਂ ਦੇ ਵਿੱਚ ਵੀ ਜਿਹੜੀਆਂ ਇਹ ਮਾਲਜ਼ ਬਣਦੀਆਂ ਜਾਂ ਛੋਟੇ ਸਟੋਰ ਪਹਿਲਾਂ ਹੋਇਆ ਕਰਦੇ ਸੀ, ਫਿਰ ਉਹ ਖਤਮ ਹੁੰਦੇ ਗਏ, ਉਹਨਾਂ ਨੂੰ ਵੱਡੀਆਂ ਮਾਲਜ਼ ਆ ਗਈਆਂ, ਫਿਰ ਵੱਡੀ ਮਾਲ ਤੋਂ ਵੀ ਵੱਡੀ ਮਾਲ, ਦੁਨੀਆ ਦੀ ਸਭ ਤੋਂ ਵੱਡੀ ਮਾਲ, ਉਹ ਵੀ ਐਡਮਿੰਟਨ ਸ਼ਹਿਰ 'ਚ ਬਣੀ।
ਹੂੰ ਜੀ। ਐਡਮਿਨ ਵੈਸਟ ਐਡਮਿੰਟਨ ਮਾਲ ਉਹ।
ਅੱਛਾ ਦੇਖੋ, ਉਹ ਜਿਹੜੇ ਇੱਦਾਂ ਮਾਲ ਬਣਦੇ ਸੀਗੇ ਉਹਨਾਂ ਦਾ ਇੱਕ ਕਾਰਨ ਸੀਗਾ ਜਿਹਦਾ ਕਰਕੇ ਉਹ ਮਾਲ ਬਣਦੇ ਸੀਗੇ।
ਹੂੰ ਹੂੰ ਜੀ।
ਤੁਹਾਨੂੰ ਪਤਾ ਇੱਥੇ ਉਹ ਜੋ ਕੁਛ ਉਸ ਵੱਡੀ ਮਾਲ ਦੇ ਵਿੱਚ ਪ੍ਰੋਵਾਈਡ ਕੀਤਾ ਗਿਆ ਸੀ, ਕਿਉਂਕਿ ਇੱਥੇ ਮੌਸਮ ਬੜਾ ਠੰਡਾ ਹੁੰਦਾ ਸਰਦੀਆਂ ਦੇ ਦਿਨਾਂ ਵਿੱਚ, ਔਰ ਖਾਸ ਕਰਕੇ ਪ੍ਰੇਰੀ ਦੇ ਜਿਹੜੇ ਸੂਬੇ ਹੈਗੇ ਉਹਨਾਂ 'ਚ ਸਾਰਿਆਂ 'ਚ ਹੀ ਇਹ ਠੰਡ ਹੁੰਦੀ ਆ, ਔਰ ਲੋਕ ਕਿਤੇ ਦੂਰ ਦੁਰੇਡੇ ਜਾ ਨਹੀਂ ਸੀ ਸਕਦੇ, ਅਤੇ ਉਹਨਾਂ ਲਈ ਇੱਕ ਕਿਸਮ ਦਾ ਨਾ ਉਹਨਾਂ ਦੀ ਆਊਟਿੰਗ ਲਈ ਉਹਨਾਂ ਨੂੰ ਇੱਕ ਰਾਹਤ ਸੀ ਵੀ ਚਲੋ ਬਈ ਅਸੀਂ ਚੱਲਦੇ ਹਾਂ ਐਡਮਿੰਟਨ, ਵੈਸਟ ਐਡਮਿੰਟਨ ਮਾਲ ਚੱਲਾਂਗੇ, ਉੱਥੇ ਬਹਿ ਕੇ ਨਾਲੇ ਦਾ ਹੋਟਲ ਹੈਗਾ, ਉੱਥੇ ਦੋ ਰਾਤਾਂ ਦੋ ਚਾਰ ਕੱਟਿਆਵਾਂਗੇ, ਰੋਟੀ ਪਾਣੀ ਖਾਵਾਂਗੇ, ਫੇਰਾ ਤੋਰਾ ਕਰਾਂਗੇ, ਕੋਈ ਖਰੀਦੋ ਫਰੋਖਤ ਕਰਨੀ ਉਹ ਵੀ ਕਰ ਲਓ, ਇੱਕੋ ਹੀ ਛੱਤ ਥੱਲੇ ਸਭ ਕੁਝ ਉੱਥੇ ਤੁਹਾਨੂੰ ਮਿਲੀ ਜਾਂਦਾ ਸੀਗਾ।
ਹੂੰ ਹੂੰ ਜੀ ਜੀ। ਲਈ। ਹੂੰ ਹੂੰ ਜੀ। ਹੂੰ ਹੂੰ ਜੀ। ਸਭ ਕੁਛ ਹੋ ਜਾਂਦਾ ਸੀਗਾ ਜੀ। ਜੀ।
ਔਰ ਇਸੇ ਤਰ੍ਹਾਂ ਹੀ ਇਹ ਜਿਹੜੀਆਂ ਛੋਟੀਆਂ ਮਾਲਜ਼ ਸੀਗੀਆਂ ਐਡਮਿੰਟਨ ਦੇ ਵਿੱਚ, ਇਹ ਜਿਸ ਪਾਸੇ ਵੱਲ ਕਹਿ ਲਓ ਪਾਪੂਲੇਸ਼ਨ ਵੱਧ ਰਹੀ ਹੁੰਦੀ ਸੀਗੀ, ਉੱਧਰ ਉਹ ਜਿਹੜੇ ਬਿਜ਼ਨੈਸਸ ਆ ਉੱਧਰ ਜਾ ਕੇ ਉਹਨਾਂ ਕਹਿਣਾ ਵੀ ਭਾਈ ਇੱਥੇ ਜੇ ਜਗ੍ਹਾ ਹੈਗੀ ਆ, ਤੇ ਰਲ ਮਿਲ ਕੇ ਉਹਨਾਂ ਨੇ ਜਿਹੜੇ ਹੈਗੇ ਨੇ ਡਿਵੈਲਪਰ, ਉਹਨਾਂ ਨੇ ਮਾਲ ਬਣਾ ਦੇਣੀ, ਅਤੇ ਮਗਰੋਂ ਜਿਹੜੇ ਸਟੋਰ ਸੀਗੇ ਵੱਡੇ ਉਹਨਾਂ ਨੇ ਆ ਕੇ ਉਹ ਉੱਥੇ ਜਗ੍ਹਾ ਮੱਲ ਲੈਣੀ ਆ।
ਹੂੰ ਤੇ ਡਿਵੈਲਪਮੈਂਟ ਮਾਲ ਬਣਾਉਣੇ ਨੇ। ਜਲ ਜੀ ਜੀ ਜੀ
ਅੱਛਾ, ਹੁਣ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਥੋੜ੍ਹਿਆਂ ਸਾਲਾਂ ਤੋਂ ਜਦੋਂ ਦੇ ਅਮੈਰੀਕਨ, ਉਹਨਾਂ ਨੂੰ ਬਿਗ ਬਾਕਸ ਸਟੋਰ ਕਹਿੰਦੇ ਆ ਲੋਕ, ਜਦੋਂ ਦੇ ਉਹ ਅਮਰੀਕਾ ਤੋਂ ਇੱਥੇ ਆਉਣੇ ਸ਼ੁਰੂ ਹੋਏ ਆ ਕੈਨੇਡਾ ਦੇ ਵਿੱਚ, ਉਹਨਾਂ ਨੇ ਆ ਕੇ ਕੈਨੇਡਾ ਦੇ ਬਹੁਤ ਸਾਰੇ ਸਟੋਰ ਜਿਹੜੇ ਆ ਜੀ ਉਹ ਬੰਦ ਕਰਾ ਦਿੱਤੇ।
ਜੀ। ਹੂੰ ਹੂੰ ਓ।
ਹੁਣ ਜਿਵੇਂ ਇੱਕ ਕੈਨੇਡਾ ਦਾ ਸਟੋਰ ਹੋਇਆ ਕਰਦਾ ਸੀ ਈਟਨਸ, ਉਹ ਸਦੀਆਂ ਤੋਂ ਚੱਲਿਆ ਆ ਰਿਹਾ ਸੀ, ਉਹ ਖਤਮ ਹੋ ਗਿਆ।
ਹੂੰ ਓਕੇ।
ਉੱਥੇ ਹੁਣ ਕਿਤੇ ਬਜ਼ੁਰਗ ਤਾਂ ਨਹੀਂ ਬਹਿੰਦੇ ਉੱਥੇ, ਉਹ ਪੁੱਛਣ ਵਾਲਾ ਹੋਵੇ ਉਹਨੂੰ ਉੱਥੇ ਕੋਈ ਬਜ਼ੁਰਗ
ਹੂੰ ਜੀ ਜੀ। ਨਹੀਂ, ਹਾਂ, ਉਹੀ ਹੁਣ ਗੱਲ ਤੇ ਆਣਾ ਵੀ ਜਦੋਂ ਆਹ ਪਹਿਲੀ ਗੱਲ ਤਾਂ ਜਦੋਂ ਆਹ ਮਾਲ ਬਣਿਆ ਸੀਗਾ ਉਸ ਸਮੇਂ ਕਿੰਨਾ ਕੁ ਮਾਹੌਲ ਉੱਥੇ ਇੱਥੇ ਲੋਕਾਂ ਦਾ ਆਉਣ ਜਾਣ ਜਾਂ ਬਾਕੀ ਸੀਗਾ, ਜਿਵੇਂ ਆਪਣੀ ਕਮਿਊਨਿਟੀ ਦੀ ਜਿਵੇਂ ਹੁਣ ਗੱਲ ਕੀਤੀ ਜਾਵੇ, ਉੱਥੇ ਬਜ਼ੁਰਗ ਆ ਕੇ ਸ਼ਾਮ ਨੂੰ ਬਹਿ ਜਾਂਦੇ ਨੇ ਜਾਂ ਦੁਪਹਿਰੇ ਆ ਕੇ ਬਹਿ ਜਾਂਦੇ ਨੇ, ਕਿਉਂਕਿ
ਜੀ।
ਪਰਿਵਾਰ ਦੇ ਵਿੱਚ ਨੂੰਹ ਪੁੱਤ ਜਾਂ ਪੋਤੇ ਪੋਤੀਆਂ ਜਿਹੜੇ ਹੈਗੇ ਨੇ ਸਕੂਲ ਚਲੇ ਗਏ, ਉਹ ਦਫ਼ਤਰ ਚਲੇ ਗਏ, ਬਜ਼ੁਰਗ ਘਰੇ ਇਕੱਲੇ ਹੁੰਦੇ ਨੇ। ਚਲੋ ਉਹ ਉੱਥੋਂ ਦੀ ਬੱਸ ਫੜਦੇ ਨੇ ਕਿਉਂਕਿ ਉਹਦੇ ਬੱਸ ਟ੍ਰਾਂਜ਼ਿਟ ਸੈਂਟਰ ਵੀ ਨਾਲ ਹੀ ਆ, ਨੇੜੇ ਹੀ ਆ, ਤੇ ਉਹ ਉਹਨਾਂ ਨੂੰ ਇੱਕ ਢੁਕਵੀਂ ਜਗ੍ਹਾ ਲੱਗਦੀ ਹੈ ਜਿੱਥੇ ਉਹ ਬਹਿ ਸਕਦੇ ਨੇ ਤੇ ਆਪਣੇ ਨਾਲ ਆਪਣੇ ਹਾਣੀਆਂ ਨਾਲ ਜਾਂ ਉੱਥੇ ਦੇ ਜਿਹੜੇ ਹੋਰ ਲੋਕੀ ਆਉਂਦੇ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ ਨੇ ਤੇ ਆਪਣਾ ਇਕੱਲਾਪਨ ਜਿਹੜਾ ਹੈਗਾ ਉੱਥੇ ਆ ਕੇ ਦੂਰ ਕਰ ਸਕਦੇ ਨੇ।
ਆਉਂਦੀ ਆ, ਨੇੜੇ ਹੀ ਆ, ਹਾਂ।
ਕੀ ਉਹ ਉਸ ਸਮੇਂ ਆਉਣੇ ਸ਼ੁਰੂ ਹੋ ਗਏ ਸੀਗੇ?
ਦੇਖੋ, ਇਸ ਦੇਸ਼ ਦੇ ਵਿੱਚ ਬਜ਼ੁਰਗ ਪਹਿਲਾਂ ਬਹੁਤ ਘੱਟ ਸੀ, ਕਿਉਂਕਿ ਸਰਕਾਰ ਜਿਹੜੀ ਸੀਗੀ ਉਹ ਤੁਹਾਨੂੰ ਪੇਰੈਂਟਸ ਨੂੰ ਸਪਾਂਸਰ ਹੀ ਨਹੀਂ ਪਹਿਲਾਂ ਕਰਨ ਦਿੰਦੇ।
ਜੀ
ਜਦੋਂ ਇਹਨਾਂ ਨੇ ਸਪਾਂਸਰ ਕਰਨ ਦੀ ਆਗਿਆ ਦਿੱਤੀ ਹੈ, ਫਿਰ ਉਹਦੇ 'ਚ ਵੀ ਟਾਵੇਂ ਟਾਵੇਂ ਬੰਦੇ ਜਿਹੜੇ ਸੀਗੇ ਇੱਥੇ ਆਉਂਦੇ ਸੀਗੇ।
ਜੀ ਜੀ ਜੀ।
ਸਰਕਾਰ ਵੱਲੋਂ ਕੋਈ ਪੈਸਾ ਨਹੀਂ ਸੀ ਉਹਨਾਂ ਨੂੰ ਮਿਲਦਾ ਹੁੰਦਾ।
ਹੂੰ
ਸਰਕਾਰਾਂ ਜਿਹੜੀਆਂ ਸਮੇਂ-ਸਮੇਂ 'ਤੇ ਉਹਨਾਂ ਨਾਲ ਲੋਕਾਂ ਨੇ ਇੱਥੋਂ ਦਬਾਅ ਪਾਇਆ, ਜਿਹੜੇ ਉਹਨਾਂ ਦੇ ਮਤਲਬ ਕਹਿ ਲਓ ਔਲਾਦ ਇਹਨਾਂ ਦੇਸ਼ਾਂ ਵਿੱਚ ਆਈ, ਉਹਨਾਂ ਕਿਹਾ ਵੀ ਭਾਈ ਸਾਡੇ ਬਜ਼ੁਰਗ ਇੱਥੇ ਆਉਂਦੇ ਨੇ, ਤੁਸੀਂ ਯੂਰਪੀਅਨ ਕੰਟਰੀਜ਼ ਤੋਂ ਜਿਹੜੇ ਬੰਦੇ ਆਏ ਆ ਉਹਨਾਂ ਨੂੰ ਜੇ ਬੈਨੀਫਿਟ ਦਿੰਦੇ ਤਾਂ ਸਾਡਿਆਂ ਨੂੰ ਕਿਉਂ ਨਹੀਂ ਦਿੰਦੇ?
ਹੂੰ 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 ਹੂੰ
ਉਹ ਕਰ ਕਰਾ ਕੇ ਥੋੜ੍ਹੇ ਬਹੁਤ ਬੈਨੀਫਿਟ ਜਿਹੜੇ ਆ, ਕੁਛ ਪੈਨਸ਼ਨ ਦੀ ਥਾਂ ਜਿਹੜੀ ਹੁੰਦੀ ਗੱਲਬਾਤ ਵੀ ਜੇ ਤੁਸੀਂ ਇੱਕ ਥਾਂ ਕੰਮ ਕੀਤਾ ਤਾਂ ਦੂਜੇ ਥਾਂ ਵੀ ਤੁਹਾਨੂੰ ਉਹ ਪੈਸੇ ਮਿਲਣ ਲੱਗ ਪੈਂਦੇ ਨੇ।
ਹੂੰ ਹੂੰ
ਇੱਦਾਂ ਦੀ ਗੱਲਬਾਤ ਕਰ ਕਰਾ ਕੇ ਲੋਕਾਂ ਨੇ ਕੀਤੀ ਸੀ ਅਤੇ ਲੋਕਾਂ ਨੂੰ ਥੋੜ੍ਹੇ ਬਹੁਤ ਬਜ਼ੁਰਗਾਂ ਨੂੰ ਜਦੋਂ ਪੈਸੇ ਮਿਲਣੇ ਸ਼ੁਰੂ ਹੋਏ, ਇੰਡੀਆ ਦੇ ਵਿੱਚ ਉਹਦਾ ਨਾਂ ਨਾ, ਖਾਸ ਕਰਕੇ ਪੰਜਾਬ 'ਚ ਲੋਕਾਂ ਨੇ ਉਹਦਾ ਨਾਂ ਰੱਖ ਲਿਆ ਵੀ ਪੈਨਸ਼ਨ ਮਿਲਦੀ ਉੱਥੇ ਬਜ਼ੁਰਗਾਂ ਨੂੰ।
ਹੂੰ ਹੂੰ ਹੂੰ
ਉਹ ਐਕਚੁਅਲੀ ਪੈਨਸ਼ਨ ਨਹੀਂ ਹੁੰਦੀ, ਉਹ ਉਹਨਾਂ ਨੂੰ ਨਾ ਜਿਹੜੀ ਸਰਕਾਰ ਆ ਉਹ ਗਰੰਟੀਡ ਇਨਕਮ ਸਪਲੀਮੈਂਟ ਦੇ ਨਾਂ ਨਾਲ ਉਹਨਾਂ ਨੂੰ ਪੈਸੇ ਦਿੰਦੀ ਸੀਗੀ।
ਹੂੰ। ਠੀਕ ਹੈ ਜੀ।
ਭਈ ਪਹਿਲਾਂ ਤਾਂ ਉਹਨਾਂ ਨੇ ਕਹਿਣਾ ਵੀ ਬੱਚਿਆਂ ਨੂੰ ਤੁਸੀਂ 10 ਸਾਲ ਆਪਣੇ ਬੱਚਿਆਂ ਮਾਈ ਬਾਪ ਦੀ ਟੇਕ ਕੇਅਰ ਕਰੋ, ਉਹ 10 ਸਾਲਾਂ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹ ਗਰੰਟੀਡ GIC ਹੈਗਾ ਉਹ ਮਿਲੂਗਾ।
ਹੂੰ ਹੂੰ। ਜੀ। ਮਿਲ ਗਿਆ, ਹਾਂਜੀ।
ਉਹਦੇ ਨਾਲ ਬਜ਼ੁਰਗ ਉਹਨਾਂ ਦਾ ਸੀ ਵੀ ਚਲੋ ਇਹਨਾਂ ਦਾ ਆਪਣਾ ਜੇ ਇਕੱਲੇ ਰਹਿੰਦੇ ਆ, ਰੋਟੀ ਪਾਣੀ ਖਾਣ ਦਾ ਤਾਂ ਇਹਨਾਂ ਦਾ ਖਰਚਾ ਵਰਚਾ ਕਿਰਾਇਆ ਕਰੂਆ ਉਹ ਸਾਰਾ ਚੱਲੀ ਜਾਏਗਾ।
ਹੂੰ।
ਉਹ ਇਸ ਕਰਕੇ ਸਰਕਾਰ ਪੈਸੇ ਦਿੰਦੀ ਸੀ।
ਜੀ। ਠੀਕ ਹੈ ਜੀ।
ਪਰ ਉਹ ਜਿਵੇਂ ਮਾਹੌਲ ਹੁੰਦਾ ਲੋਕਾਂ ਦਾ, ਕੋਈ ਬਚਾ ਲੈਂਦਾ ਸੀ, ਕੋਈ ਆਪਣੇ ਬੱਚਿਆਂ ਦੇ ਨਾਲ ਰਹਿ ਲਿਆ, ਉਹਨਾਂ ਦੋ ਪੈਸੇ ਬਚਾ ਲਿਆ, ਜਾਣ ਲੱਗਿਆਂ ਇੰਡੀਆ ਨੂੰ ਲੈ ਗਿਆ, ਉੱਥੇ ਜਾ ਕੇ ਖਰਚ ਕਰ ਲੈਣੇ।
ਹੂੰ। ਜੀ। ਹੂੰ। ਜੀ।
ਉਹ ਲੋਕਾਂ ਨੂੰ ਉੱਥੇ ਇੰਡੀਆ 'ਚ ਇਹੀ ਲੱਗਣ ਲੱਗ ਪਿਆ ਵੀ ਕੈਨੇਡਾ ਸਰਕਾਰ ਜਿਹੜੀ ਆ ਪੈਨਸ਼ਨ ਦਿੰਦੀ ਆ, ਬਜ਼ੁਰਗਾਂ ਨੂੰ ਪੈਨਸ਼ਨ ਦਿੰਦੀ ਆ, ਵੀ ਬਹੁਤ ਵਧੀਆ, ਭਾਵੇਂ ਕੰਮ ਕੀਤਾ ਨਹੀਂ ਕੀਤਾ ਪੈਨਸ਼ਨ ਮਿਲਦੀ ਆ।
ਹੂੰ, ਬਜ਼ੁਰਗਾਂ ਨੂੰ। ਹੂੰ ਹੂੰ।
ਉਹ ਪੈਨਸ਼ਨ ਨਹੀਂ ਸੀ, ਉਹ ਇੱਕ ਕਿਸਮ ਦੀ ਤੁਹਾਡੀ ਹੈਲਪ ਸੀ ਵੀ ਇੱਥੇ ਬੰਦੇ ਦਾ ਜੀਂਦੇ ਰਹਿਣ ਲਈ ਉਹ ਕਹਿੰਦੇ ਇੰਨੇ ਕੁ ਪੈਸੇ ਉਹਨੂੰ ਜ਼ਰੂਰੀ ਆ, ਉਹ ਦਿੰਦੇ ਸੀ।
ਜੀ, ਜ਼ਰੂਰ। ਹੂੰ
ਅੱਛਾ, ਹੁਣ ਉਹ ਸਿਰਫ ਬੰਦੇ ਲਈ ਜੀਣ ਲਈ ਨਾ ਜੀ ਪੈਸਾ ਹੀ ਨਹੀਂ ਚਾਹੀਦਾ ਹੁੰਦਾ ਉਹਨੂੰ ਇੱਕ, ਕਿਉਂਕਿ ਹਿਊਮਨ ਬੀਇੰਗ ਆ, ਸੋਸ਼ਲ ਐਨੀਮਲ ਇਹਨੂੰ ਕਿਹਾ ਜਾਂਦਾ।
ਹੂੰ ਹੂੰ। ਹਾਂਜੀ।
ਭਈ ਤੁਸੀਂ ਘਰ 'ਚ ਸਵੇਰ ਤੋਂ ਸ਼ਾਮ ਤਾਈਂ ਬੈਠੇ ਰਹਿਣਾ, ਬੰਦੇ ਬਿਮਾਰ ਹੋ ਜਾਂਦੇ ਆ, ਇਕੱਲੇ ਬੈਠੇ ਉੱਥੇ ਕਿਸੇ ਨੂੰ ਡਿਪਰੈਸ਼ਨ ਹੋ ਗਿਆ, ਕਿਸੇ ਨੂੰ ਕੁਝ।
ਹੂੰ। ਹਾਂਜੀ। ਹੂੰ ਹੂੰ
ਉਹ ਕੀ ਹੁੰਦਾ ਹੁਣ ਹੌਲੀ ਹੌਲੀ ਇੱਥੇ ਪਹਿਲਾਂ ਬਜ਼ੁਰਗਾਂ ਨੇ ਜੀ ਕੁਛ ਆਪਣੀਆਂ ਸੀਨੀਅਰਸ ਸੁਸਾਇਟੀ ਬਣਾਈਆਂ ਭਈ ਲੋਕ ਉੱਥੇ ਆ ਕੇ ਇਕੱਠੇ ਹੋ ਕੇ ਗੱਲਬਾਤ ਕਰਨ।
ਅੱਛਾ ਜੀ। ਹੂੰ ਹੂੰ
ਕੋਈ ਉੱਥੇ ਬੈਠਾ ਤਾਸ਼ ਖੇਲਦਾ, ਕੋਈ ਪੂਲ ਖੇਡਦਾ, ਕੋਈ ਐਕਸਰਸਾਈਜ਼ ਕਰਦਾ, ਸਾਈਕਲ ਆ, ਕੋਈ ਅਖਬਾਰਾਂ ਪੜ੍ਹਦਾ।
ਹੂੰ ਹੂੰ
ਅੱਗੇ ਚਲੋ ਅਖਬਾਰਾਂ ਹੁੰਦੀਆਂ ਸੀ, ਹੁਣ ਅਖਬਾਰਾਂ ਤੋਂ ਛੱਡ ਕੇ ਲੋਕ ਟੈਲੀਵਿਜ਼ਨ ਦੇਖ ਲੈਂਦੇ ਆ ਕਿਉਂਕਿ ਸਭ ਕੁਝ ਹੈਗਾ, ਔਰ ਮੈਜੋਰਿਟੀ ਤਾਸ਼ ਖੇਲਦੇ ਆ, ਉਹਨਾਂ ਦਾ ਸਮਾਂ ਪਾਸ ਹੋ ਜਾਂਦਾ, ਘਰ ਚਲੇ ਜਾਂਦੇ ਆ।
ਜੀ। ਹਾਂਜੀ। ਜੀ ਜੀ। ਹੂੰ
ਘਰ ਦੇ ਵਿੱਚ ਘਰਾਂ 'ਚ ਲੜਾਈਆਂ ਨਹੀਂ ਹੁੰਦੀਆਂ ਵੀ ਚਲੋ ਭਾਈ ਬਾਹਰ ਟਾਈਮ ਬਿਤਾਇਆ ਹੈ ਆਪਣਾ।
ਹੂੰ ਹੂੰ
ਹੁਣ ਥੋੜ੍ਹੇ ਬਹੁਤ ਬਜ਼ੁਰਗ ਹੈਗੇ ਨੇ ਜਿਹੜੇ ਕੋਈ ਜਾ ਕੇ ਮਾਲ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨਾਲ ਬਹਿ ਜਾਂਦੇ ਆ, ਉੱਥੇ ਉਹ ਕੌਫੀ ਮਿਲ ਗਈ, ਕੱਪ ਕੌਫੀ ਦਾ ਲੈ ਲਿਆ ਜਾਂ ਜੂਸ ਲੈ ਲਿਆ ਜਾਂ ਕੋਈ ਹੋਰ ਖਾ ਪੀ ਲਿਆ, ਗੱਲਾਂ ਬਾਤਾਂ ਕੀਤੀਆਂ, ਮੁੜ ਕੇ ਉੱਥੋਂ ਸਮਾਂ ਬਿਤਾ ਕੇ ਉਹ ਕੁਝ ਤਾਂ ਤੁਹਾਨੂੰ ਪਤਾ ਵੀ ਸਿਆਲਾਂ ਦੇ ਦਿਨਾਂ 'ਚ ਉੱਥੇ ਵਾਕ ਵੀ ਕਰਦੇ ਆ, ਐਕਸਰਸਾਈਜ਼ ਹੋ ਜਾਂਦੀ ਉਹਨਾਂ ਦੀ।
ਬਹਿ ਜਾਂਦੇ ਨੇ। ਹੂੰ ਹੂੰ ਘਰ ਨੂੰ ਆ। ਹੂੰ ਜੀ ਜੀ
ਅਤੇ ਉਹ ਜਿਸ ਤਰ੍ਹਾਂ ਹੁਣ ਇਹ ਪੋਡਕਾਸਟਰ ਸਿਰਫ ਇੱਕੋ ਗੱਲ 'ਤੇ ਐਮਫੈਸਿਸ ਦੇ ਰਿਹਾ ਵੀ ਉੱਥੇ ਬੰਦੇ ਜਾਂਦੇ ਆ ਜੀ ਅਤੇ ਉਹ ਜਨਾਨੀਆਂ ਨੂੰ ਵੇਖਦੇ ਆ।
ਜੀ।
ਬਈ ਹੁਣ ਅੱਖਾਂ 'ਤੇ ਤਾਂ ਪੱਟੀਆਂ ਨਹੀਂ ਕਿਸੇ ਨੇ ਬੰਨੀਆਂ ਹੁੰਦੀਆਂ, ਜਾਂ ਜਨਾਨੀਆਂ ਵੀ ਬਹੁਤ ਇਸ ਗੱਲੋਂ ਕਈ ਵਾਰੀ ਨਾ ਜੀ ਲੋਕਾਂ ਦੇ ਵਿੱਚ ਵੀ ਇਹ ਹੁੰਦਾ ਵੀ ਖਰੇ ਮੈਨੂੰ ਹੀ ਦੇਖੀ ਜਾਂਦੇ ਆ।
ਹੂੰ ਹੂੰ
That's not the case. ਦੁਨੀਆ ਉੱਦਾਂ ਹੀ ਤੁਰੀ ਫਿਰਦੀ ਹੈ, ਇੱਥੇ ਕੌਣ ਕਿਹਦੇ ਬਾਰੇ ਕਿਸੇ ਕੋਲ ਟਾਈਮ ਹੈਗਾ ਸੋਚਣ ਦਾ ਜਾਂ ਦੇਖਣ ਦਾ।
ਹੂੰ ਹਾਂ। ਹੂੰ
ਪਰ ਹਾਂ, ਜਿਹੜੇ ਕਈ ਵਾਰੀ ਲੋਕਾਂ ਨੂੰ ਇੱਦਾਂ ਲੱਗਦਾ ਹੁੰਦਾ ਵੀ ਜੇ ਨਾ ਅਸੀਂ ਝੁੰਡ ਜਿਹਾ ਬਣਾ ਕੇ ਬੈਠੇ ਹਾਂ ਤਾਂ ਉਹਨਾਂ ਨੂੰ ਲੱਗਦਾ ਵੀ ਯਾਰ ਇਹ ਪਤਾ ਨਹੀਂ ਐਡੀ ਦੁਨੀਆ ਕਿੱਥੋਂ ਆ ਗਈ।
ਜੀ।
ਉਹਨਾਂ ਨੂੰ ਵੀ ਭੁਲੇਖਾ ਹੁੰਦਾ ਵੀ ਸਾਡੀ ਸਰਕਾਰ ਨੇ ਐਵੇਂ ਬੰਦੇ ਇੱਥੇ ਸੱਦ ਲਏ ਆ, ਅਸੀਂ ਇਹਨਾਂ ਨੂੰ ਬੈਨੀਫਿਟ ਦੇ ਰਹੇ ਹਾਂ।
ਹੂੰ ਹੂੰ ਸੱਦ ਲਏ, ਹਾਂਜੀ।
ਅਸੀਂ ਆਹ ਜਿਹੜਾ ਉਹ ਰੇਸਿਜ਼ਮ ਵਾਲੀ ਗੱਲ ਹੈ ਨਾ, ਉੱਧਰਲੇ ਪਾਸੇ ਨੂੰ ਅਸੀਂ ਮੌਕਾ ਦੇਈ ਜਾਂਦੇ ਹਾਂ
ਹੂੰ ਇਹ ਉਹ ਜਾਂਦਾ ਮੌਕਾ ਦਿੰਦਾ, ਜਦ ਕਿ ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਬੰਦਾ ਕੋਈ ਹੋਰ ਕੰਮ ਹੀ ਲੱਗਿਆ ਹੋਇਆ।
ਕੰਮ ਕਰ। ਹਾਂ, ਸੋ ਉਹ ਜਿਹੜਾ ਨਾ ਉਹਨਾਂ ਨੇ ਸਿਰਫ ਉਹ ਤੱਤ ਇੱਦਾਂ ਬਣਾ ਲਿਆ ਵੀ ਭਾਈ ਸਿਰਫ ਆਹ ਹੀ ਕੰਮ ਕਰਦੇ, ਉਹ ਬਿਲਕੁਲ ਟੋਟਲੀ ਨੌਨਸੈਂਸ ਹੈ, ਗਲਤ ਗੱਲ ਆ, ਨਹੀਂ ਸੀ ਉਹਨਾਂ ਨੂੰ ਇੱਦਾਂ ਕਰਨੀ ਚਾਹੀਦੀ ਔਰ ਉਹਦੇ 'ਚ ਬਦਨਾਮੀ ਹੁੰਦੀ ਆ।
ਹੂੰ ਹੂੰ ਜੀ
ਬਾਕੀ ਰਹੀ ਸਟੋਰਾਂ ਦੇ ਬੰਦ ਹੋਣ ਵਾਲੀਆਂ ਗੱਲਾਂ, ਭਾਈ
ਜੀ ਹਾਂ, ਉਹਨੇ ਇਹ ਵੀ ਕਿਹਾ, ਮੈਂ ਦੱਸ ਵੀ ਦੇਵਾਂ, ਉਹਨਾਂ ਨੇ ਦਰਸ਼ਕਾਂ ਨੇ ਇਹ ਵੀਡੀਓ ਦੇ ਵਿੱਚ ਸੁਣਿਆ ਵੀ ਹੋਊਗਾ ਵੀ ਉੱਥੇ ਬਜ਼ੁਰਗਾਂ ਦੇ ਕਰਕੇ ਬਿਜ਼ਨਸ ਦੇ ਹੈਗਾ ਜਿਹੜਾ ਹੈਗਾ ਉਹ ਬੰਦ ਹੋਣ, ਵੀ ਬੜਾ ਵਧੀਆ ਸਟੋਰ ਚੱਲਦਾ ਸੀ।
ਹਾਂ ਮਾਫ ਜੀ।
ਇੱਕ ਮੈਂ ਦਰਸ਼ਕਾਂ ਨੂੰ ਦੱਸਦਾ ਵੀ ਮੈਂ ਉਸ ਮਾਲ ਦੇ ਵਿੱਚ ਕੱਲ੍ਹ ਗਿਆ ਸੀਗਾ ਤੇ ਸਿਰਫ 2-3 ਮਿੰਟ ਹੀ ਉੱਥੇ ਮੈਂ ਰਿਹਾ ਆ ਤੇ ਸਿਰਫ ਵੀਡੀਓ ਬਣਾਉਣ ਦੇ ਖਾਤਰ ਹੀ ਗਿਆ ਸੀ। ਤੁਸੀਂ ਆਹ ਪਹਿਲਾਂ ਵੀਡੀਓ ਦੇਖੋ, ਇਹ ਉਸ ਏਰੀਏ ਦੇ ਵਿੱਚ ਨੇ ਜਿੱਥੇ ਆਪਣੇ ਬਜ਼ੁਰਗ ਬਹਿੰਦੇ ਨੇ, ਜਿੱਥੇ ਆਹ ਫੂਡ ਸੈਂਟਰ ਆ, ਇੱਥੇ ਆ ਕੇ ਖਾਂਦੇ ਪੀਂਦੇ ਨੇ। ਤੁਸੀਂ ਦੇਖੋ ਕਿੰਨੀ ਰੌਣਕ ਇੱਥੇ ਲੱਗੀ ਹੋਈ ਆ, ਬਜ਼ੁਰਗ ਵੀ ਇੱਕ ਸਾਈਡ ਤੇ ਬੈਠੇ ਨੇ, ਬੱਚੇ ਵੀ ਬੈਠੇ ਨੇ, ਕੁੜੀਆਂ ਵੀ ਬੈਠੀਆਂ ਨੇ, ਬਾਕੀ ਫੈਮਲੀਜ਼ ਵੀ ਇੱਥੇ ਬੈਠੀਆਂ ਨੇ। ਹਰ ਇੱਕ ਕਮਿਊਨਿਟੀ ਦਾ ਬੰਦਾ ਉਹ ਇਸ ਮਾਲ ਦੇ ਵਿੱਚ ਬੈਠਾ। ਸਿਰਫ ਪੰਜਾਬੀ ਬਜ਼ੁਰਗ ਹੀ ਨਹੀਂ ਬੈਠੇ ਇੱਥੇ, ਦੂਜੇ ਹੋਰ ਏਸ਼ੀਆਈ ਮੁਲਕ ਤੋਂ ਆਏ ਜਿਹੜੇ ਲੋਕ ਨੇ ਉਹ ਵੀ ਬੈਠੇ ਹੋਏ ਨੇ। ਇੱਥੇ ਜਿਹੜੇ ਵਾਈਟ ਪੀਪਲ ਹੈਗੇ ਨੇ, ਬਜ਼ੁਰਗ ਨੇ, ਉਹ ਵੀ ਬੈਠੇ ਹੋਏ ਨੇ। ਇੱਥੇ ਯੰਗ ਕੁੜੀਆਂ ਵੀ ਬੈਠੀਆਂ ਹੋਈਆਂ ਨੇ। ਤੇ ਮੈਨੂੰ ਤਾਂ ਇੱਥੇ ਜਾ ਕੇ ਕਦੇ ਐਵੇਂ ਲੱਗਿਆ ਨਹੀਂ ਜੇ ਇਹ ਸਟੋਰ ਬੰਦ ਹੋ ਗਿਆ ਜਾਂ ਇੱਥੇ ਐਵੇਂ ਦੀ ਚੀਜ਼ਾਂ ਹੁੰਦੀਆਂ ਨੇ ਤੇ ਆਹ ਇੰਨੀ ਰੌਣਕ ਉੱਥੇ ਲੱਗਣੀ ਨਹੀਂ ਸੀਗੀ। ਹਾਂਜੀ ਸੰਘਾ ਸਾਹਿਬ, ਹੁਣ ਮੈਂ ਅੱਗੇ ਗੱਲ ਦੇ ਉੱਤੇ ਆਉਂਦੇ ਹਾਂ। ਜਿਹੜੀ ਇਹ ਗੱਲ ਕੀਤੀ ਸੀ ਵੀ ਸਟੋਰ ਬੰਦ ਹੋਣ ਦੇ ਕਿਨਾਰੇ ਆ ਗਿਆ, ਤੁਸੀਂ ਆਪ ਇਹ ਵੀਡੀਓ ਦੇਖਿਆ ਵੀ ਰੌਣਕ ਲੱਗੀ ਹੋਈ ਆ, ਆਪਾਂ ਉੱਥੇ ਦੁਕਾਨਾਂ ਦੇ ਵਿੱਚ ਜਾਂਦੇ ਹੀ ਆ ਹਨਾ, ਨਵੀਆਂ ਨਵੀਆਂ ਦੁਕਾਨਾਂ ਵੀ ਉੱਥੇ ਹੋਰ ਖੁੱਲ ਰਹੀਆਂ ਨੇ।
ਜੀ ਜੀ ਖੋਲ੍ਹਦੇ ਬਿਲਕੁਲ।
ਕਈ ਐਵੇਂ ਦੇ ਨੇ ਬ੍ਰਾਂਡ ਜਿਹੜੇ ਇੱਥੇ ਕੈਨੇਡਾ ਦੇ ਵਿੱਚ ਹੀ ਬ੍ਰਾਂਡ ਬੰਦ ਹੋ ਗਏ ਤਾਂ ਨੈਚੁਰਲੀ ਆ ਉਹ ਦੁਕਾਨ ਵੀ ਬੰਦ ਹੋ ਜਾਣੀ ਆ।
ਹੂੰ ਹੂੰ
ਤੁਹਾਡੇ ਹੁੰਦਿਆਂ ਕੋਈ ਐਵੇਂ ਦਾ ਇੰਸੀਡੈਂਸ ਉੱਥੇ ਹੋਇਆ ਜਿਹਦੇ 'ਚ ਲੋਕਾਂ ਨੇ ਇਹ ਕਿਹਾ ਹੋਵੇ ਵੀ ਨਹੀਂ, ਇਹ ਸਟੋਰ ਹੁਣ ਨਹੀਂ ਚੱਲਦਾ, ਇਹ ਮਾਲ ਹੁਣ ਨਹੀਂ ਚੱਲਦਾ ਤੇ ਮੈਂ ਆਪਣੀ ਇਹ ਦੁਕਾਨ ਇੱਥੋਂ ਦੀ ਸਟੋਰ ਬੰਦ ਕਰਦਾ ਤੇ ਮੈਂ ਕਿਤੇ ਹੋਰ ਜਾ ਕੇ ਖੋਲ੍ਹਦਾ?
ਉਹ ਦੇਖੋ, ਗੱਲ ਇਹ ਹੈ ਜੀ ਵੀ ਇੱਦਾਂ ਦਾ ਉਹਨਾਂ ਨੇ ਕਾਰਨ ਇਹ ਨਹੀਂ ਕਦੇ ਵੀ ਦੱਸਿਆ ਵੀ ਲਓ ਜੀ, ਸਾਨੂੰ ਇੱਥੇ ਆ ਐਸ ਗੱਲ ਕਰਕੇ ਅਸੀਂ ਇੱਥੋਂ ਸਟੋਰ ਬੰਦ ਕਰਨ ਲੱਗੇ ਹਾਂ, ਸਾਡਾ ਸਟੋਰ ਨਹੀਂ ਚੱਲ ਰਿਹਾ, ਜਿਹੜਾ ਇਹ ਪੋਡਕਾਸਟਰ ਕਹਿ ਰਿਹਾ।
ਹੂੰ ਹੂੰ
ਤੁਹਾਨੂੰ ਪਤਾ ਪਿਛਲਿਆਂ ਕੁਝ ਕੁ ਸਾਲਾਂ ਤੋਂ ਬਹੁਤ ਸਾਰੇ ਸਟੋਰ ਜਿਹੜੇ ਆ ਕੈਨੇਡਾ ਦੇ ਵਿੱਚ ਬੰਦ ਹੋ ਗਏ।
ਹੂੰ ਬੰਦ ਹੋ ਗਿਆ।
ਉਹਦਾ ਕਾਰਨ ਕੀ ਹੋਇਆ ਵੀ ਲੋਕਾਂ ਦਾ ਜਿਹੜਾ ਟ੍ਰੈਂਡ ਆ ਉਹ ਸ਼ਾਪਿੰਗ ਕਰਨ ਦਾ, ਉਹ ਬਦਲ ਰਿਹਾ।
ਹਾਂਜੀ, ਬਦਲ ਰਿਹਾ।
ਪਹਿਲਾਂ ਲੋਕਾਂ ਨੂੰ ਹੁੰਦਾ ਸੀ ਵੀ ਕਾਰ ਚੱਕੀ ਅਤੇ ਵੀ ਚਲੋ ਵੱਡੇ ਸ਼ਾਪਿੰਗ ਸੈਂਟਰ ਜਾਣਾ, ਲੋਕਾਂ ਨੇ ਖਾਣਾ ਪੀਣਾ, ਫੇਰਾ ਤੋਰਾ ਕਰਨਾ, ਸਮਾਨ ਖਰੀਦ ਲਿਆ, ਘਰ ਨੂੰ ਆ ਗਏ।
ਹੂੰ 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 ਜੀ
ਅੱਛਾ, ਹੁਣ ਉਹ ਟ੍ਰੈਂਡ ਜਿਹੜਾ ਜੀ ਬਦਲ ਚੁੱਕਾ।
ਜੀ।
ਲੋਕ ਬਾਹਰ ਜਾਣਾ ਨਹੀਂ ਚਾਹੁੰਦੇ, ਖਾਸ ਕਰਕੇ ਜਿਹੜੀ ਯੰਗਰ ਜਨਰੇਸ਼ਨ ਆ, ਉਹ ਆਪ ਨਹੀਂ ਸਮਾਂ ਬਾਹਰ ਜਾ ਕੇ ਇੱਦਾਂ ਖਰੀਦੋ ਫਰੋਖਤ 'ਤੇ ਲਾਉਣਾ ਚਾਹੁੰਦੇ।
ਹੂੰ ਖਰੀਦੋ। ਹੂੰ ਜੀ।
ਉਹਨਾਂ ਨੂੰ ਆ ਉਹ ਟੈਲੀਫੋਨ ਚੱਕਿਆ, ਔਨਲਾਈਨ ਔਡਰ ਕੀਤਾ, ਘਰੇ ਸਮਾਨ ਡਿਲੀਵਰ ਹੋ ਗਿਆ।
ਹੂੰ
ਅਸੀਂ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਵੀ ਆਹ ਮੈਕਡੋਨਲਡ ਜਾਂ ਹੋਰ ਜਿਹੜੇ ਇੱਦਾਂ ਦੇ ਫਾਸਟ ਫੂਡ ਹੈ, ਇਹ ਵੀ ਘਰੇ ਡਿਲੀਵਰ ਹੋਇਆ ਕਰਨਗੇ।
ਹੂੰ
ਅੱਜ ਤਾਂ ਉਹ ਲੋਕ ਕਰਵਾਉਣ ਡਏ ਨੇ ਘਰਾਂ 'ਚ ਬੈਠੇ, ਹੈ ਨਾ।
ਬਹੁਤ ਜ਼ਿਆਦਾ ਹੋ ਰਿਹਾ ਵੀ ਚੱਲ ਰਾਤੀ 12 ਵਜੇ ਆਪਾਂ ਕਹਿੰਦੇ ਹਾਂ ਵੀ 10 ਵਜੇ ਦੁਕਾਨਾਂ ਬੰਦ ਹੋ ਜਾਣੀਆਂ ਨੇ, ਪਰ ਹੁਣ ਤੁਸੀਂ ਦੇਖੋ ਆਪਾਂ 2 ਵਜੇ ਬੈਠੇ ਹਾਂ, 3 ਵਜੇ ਬੈਠੇ ਹਾਂ ਰਾਤ ਨੂੰ, ਜੇ ਕੋਈ ਕੰਮ ਕੋਈ ਕਰ ਰਿਹਾ ਜਾਂ ਕੋਈ ਆਫਿਸ ਦੇ ਵਿੱਚ ਹੈਗਾ, ਉਹ ਆਪਣਾ ਫੂਡ ਨਾਲ ਦੀ ਨਾਲ ਉੱਥੋਂ ਮੰਗਾ ਲੈਂਦੇ ਨੇ।
ਉਹ ਇਹੀ ਕਾਰਨ ਹੋਇਆ ਵੀ ਬਹੁਤ ਸਾਰੇ ਜਿਹੜੇ ਸਟੋਰ ਸੀਗੇ ਉਹ ਬੰਦ ਹੋਣ ਲੱਗ ਪਏ, ਕਿਉਂਕਿ ਉਹਨਾਂ ਨੂੰ ਆਰਥਿਕ ਜਿਹੜਾ ਉਹਨਾਂ ਦਾ ਫਾਰਮੂਲਾ ਸੀ ਨਾ, ਉਹ ਕੰਮ ਨਹੀਂ ਸੀ ਕਰ ਰਿਹਾ, ਕਿਉਂਕਿ ਜਿੰਨੀ ਕੁ ਉਹਨਾਂ ਨੂੰ ਇਨਕਮ ਆਉਣੀ ਚਾਹੀਦੀ ਉਹ ਆ ਨਹੀਂ ਸੀ ਰਿਹਾ।
ਜੀ। ਹੂੰ ਹੂੰ ਹਾਂਜੀ।
ਕੋਈ ਬੰਦਾ ਹਾਇਰ ਕੀਤਾ ਆ, ਥਾਂ ਤੁਸੀਂ ਲੀਜ਼ 'ਤੇ ਕੀਤੀ ਹੋਈ ਆ, ਮਹਿੰਗੀਆਂ ਲੀਜ਼ਾਂ ਸੀ, ਉਹ ਖਤਮ ਹੋ ਗਈਆਂ।
ਹੂੰ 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 ਹੂੰ
ਹੁਣ ਜਦੋਂ ਲੋਕਾਂ ਨੇ ਸਮਾਨ ਜਿਹੜਾ ਤਾਂ ਹੈਗਾ ਜੀ ਉਹ ਤਾਂ ਵੱਖਰੇ ਵੱਖਰੇ ਥਾਂ ਤੋਂ ਮੰਗਵਾਉਣਾ ਸ਼ੁਰੂ ਕਰ ਦਿੱਤਾ ਔਨਲਾਈਨ ਔਡਰ ਕਰਕੇ, ਅਤੇ ਉੱਥੇ ਜਦੋਂ ਦੁਕਾਨ 'ਚ ਕੋਈ ਨਹੀਂ ਜਾਂਦਾ, ਕੀ ਕਹਿੰਦੇ ਹੁੰਦੇ ਆ, ਸ਼ੋਪਿੰਗ ਕਰਨ, ਤਾਂ ਫਿਰ ਉਹ ਦੁਕਾਨਾਂ ਬੰਦ ਹੀ ਹੋਣੀਆਂ ਜੀ।
ਹੂੰ ਜੀ ਜੀ। ਹੂੰ
ਅਗਲਾ ਕਹਿੰਦਾ ਮੈਂ ਕਿਉਂ ਖਰਚਾ ਕਰਾਂ, ਮੈਂ ਕਾਹਦੇ ਲਈ ਦਿਵਾਲਾ ਕਢਾਵਾਂ ਆਪਣਾ।
ਜੀ, ਵੀ ਹਾਂ, ਦੁਕਾਨ ਦਾ ਇੰਨਾ ਰੈਂਟ ਦੇਵਾਂ।
ਉਹ ਜਿਹੜਾ ਇਹ ਉਹਨੂੰ ਉਸ ਗੱਲ ਦੇ ਨਾਲ ਜੋੜ ਲੈਣਾ, ਉਹ ਏਡੀ ਬੇਤੁਕੀ ਜਿਹੀ ਗੱਲ ਲੱਗੀ ਆ, ਕਿਉਂਕਿ ਉਸ ਵਿਅਕਤੀ ਨੂੰ ਖੁਦ ਨੂੰ ਨਹੀਂ ਪਤਾ ਵੀ ਭਾਈ ਇੱਥੇ ਇਹ ਜਿਹੜਾ ਮਾਡਲ ਆ, ਕਦੇ ਸਮਾਂ ਸੀਗਾ ਇਹ ਤੁਹਾਨੂੰ ਇੱਥੇ ਹਰੇਕ ਖੂੰਜੇ 'ਚ ਦੁਕਾਨਾਂ ਮਿਲਿਆ ਕਰਦੀਆਂ ਸੀਗੀਆਂ ਲੋਕਾਂ ਦੀਆਂ ਆਪਣੀਆਂ, ਜਿਹਨੂੰ ਇੱਥੇ ਕਹਿੰਦੇ ਹੁੰਦੇ ਸੀ ਮਾਮ ਐਂਡ ਪੌਪ ਸਟੋਰ, ਮਤਲਬ ਦੋ ਬਜ਼ੁਰਗ ਬੈਠੇ ਆ ਉੱਥੇ, ਹਸਬੈਂਡ ਵਾਈਫ, ਉਹ ਆਪਣਾ ਸਟੋਰ ਚਲਾ ਰਿਹਾ ਅਤੇ ਬੱਚੇ ਉਹਨਾਂ ਦਾ ਹੈਲਪ ਕਰ ਰਿਹਾ, ਜਿੱਦਾਂ ਆਪਣੇ ਪਿੰਡਾਂ 'ਚ ਹੁੰਦਾ ਸੀ ਇਸੇ ਤਰ੍ਹਾਂ ਦਾ।
ਹੂੰ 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 ਜੀ। ਹਾਂਜੀ ਹਾਂਜੀ ਜੀ ਜੀ। ਹੂੰ
ਉਹ ਹੁਣ ਉਹ ਜਿਹੜਾ ਕੌਨਸੈਪਟ ਸੀ ਜੀ, ਉਹ ਖਤਮ ਕਰ ਦਿੱਤਾ ਇਹਨਾਂ ਵੱਡਿਆਂ ਪਹਿਲਿਆਂ ਸਟੋਰਾਂ ਨੇ।
ਸਟੋਰਾਂ ਨੇ, ਹਾਂ।
ਪਰ ਉਹ ਜਿੱਦਾਂ ਕਹਿੰਦੇ ਹੁੰਦੇ, ਹੁਣ ਉਹਨਾਂ ਨੂੰ ਵੀ ਚੋਰਾਂ ਨੂੰ ਮੋਰ ਪੈ ਗਿਆ, ਉਹਨਾਂ ਵੱਡਿਆਂ ਸਟੋਰਾਂ ਨੂੰ ਹੁਣ ਇਹ ਔਨਲਾਈਨ ਵਾਲੇ ਆ ਗਏ।
ਐਮਾਜ਼ੋਨ ਵਰਗੇ ਜਾਂ ਬਾਕੀ ਹੋਰ ਜਿਹੜੀ ਔਨਲਾਈਨ ਸ਼ਾਪਿੰਗ ਹੁੰਦੀ ਆ ਜੀ।
ਇਹਨਾਂ ਨੇ ਜਿਹੜੇ ਇੱਦਾਂ ਦੇ, ਹਾਂ, ਉਹਨਾਂ ਨੇ ਆ ਕੇ ਠਿੱਬੀ ਲਾ ਦਿੱਤੀ।
ਹੂੰ
ਹੁਣ ਉਹ ਕੀ ਕਹਿੰਦੇ ਹੁੰਦੇ ਆ, ਕੁਰਲਾਉਂਦੇ ਵੀ ਭਾਈ ਸਾਡਾ ਕੰਮ ਜਾਂਦਾ ਲੱਗਾ।
ਹਾਂਜੀ, ਵੀ ਇਹਨਾਂ ਕਰਕੇ ਸਾਡਾ ਬਿਜ਼ਨਸ ਹੈ ਹੋ ਗਿਆ ਹੋ ਗਿਆ।
ਹਾਂ, ਸੋ ਇਹ ਜਿਹੜਾ ਸਿਲਸਿਲਾ ਆ, ਇਹ ਸਟੋਰ ਖੁੱਲ੍ਹੀ ਵੀ ਜਾਣੇ ਆ, ਬੰਦ ਵੀ ਹੋਈ ਜਾਣੇ ਆ। ਕੁਝ ਲੋਕ ਹੁਣ ਫੇਰ ਜਿਹੜਾ ਟ੍ਰੈਂਡ ਇਹਨਾਂ ਇੱਥੇ ਵੱਡੇ ਸ਼ਾਪਿੰਗ ਸੈਂਟਰਾਂ ਤੋਂ ਇੱਕ ਵੱਖਰੇ ਜਿਹੇ ਆਏ ਸੀਗੇ, ਜਿਵੇਂ ਤੁਸੀਂ ਇੱਥੇ ਆਪਣੇ ਸ਼ਹਿਰ ਦੇ ਵਿੱਚ ਵੀ ਹੈਗੇ ਨੇ ਐਡਮਿੰਟਨ ਦੇ ਵਿੱਚ, ਭਈ ਜਿਹਨਾਂ ਨੂੰ ਦੁਕਾਨਾਂ, ਮਤਲਬ ਲੋਕਾਂ ਨੂੰ ਹੁੰਦਾ ਸੀ ਵੀ ਵੱਡੇ ਮਾਲ 'ਚ ਜਾਂਦੇ ਤੁਸੀਂ, ਗੱਡੀ ਕਿਤੇ ਤੁਹਾਨੂੰ ਦੂਰ ਖੜ੍ਹੀ ਕਰਨੀ ਪੈਂਦੀ ਸੀਗੀ, ਚਾਹੇ ਪਾਰਕਿੰਗ ਉੱਥੇ ਬਣੀ ਹੁੰਦੀ ਸੀ ਅੰਡਰਗਰਾਊਂਡ ਜਾਂ ਜੋ ਵੀ, ਪਰ ਦੂਰ ਪਾਰਕ ਕਰਕੇ ਅੰਦਰ ਤੁਰ ਕੇ ਜਾਣਾ ਪੈਂਦਾ ਸੀ।
ਹੂੰ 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 ਜੀ ਹੂੰ ਤਾਂ ਵੀ
ਲੋਕਾਂ ਨੂੰ ਸੀ ਵੀ ਭਾਈ ਯਾਰ ਕੋਈ ਇੱਦਾਂ ਦੇ ਸਟੋਰ ਹੋਣ ਵੀ ਅਸੀਂ ਗੱਡੀ ਮੂਹਰੇ ਲਿਜਾ ਕੇ ਖੜ੍ਹੀ ਕਰੀਏ ਅਤੇ ਅੰਦਰ ਸਮਾਨ ਚੱਕਿਆ ਤਾਂ ਬਾਹਰ।
ਕਰੀਏ। ਹਾਂ
ਸੋ ਇਸ ਤਰ੍ਹਾਂ ਦੇ ਸਟੋਰ ਵੀ ਬਣ ਗਏ।
ਜੀ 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 ਜੀ।
ਪਰ ਉਹ ਹੁਣ ਗੱਲ ਹੈ ਜੀ ਵੀ ਉੱਥੇ ਤੁਹਾਨੂੰ ਗੱਡੀਆਂ ਘੁਮਾਉਣੀਆਂ ਪੈਂਦੀਆਂ, ਕਦੇ ਇਸ ਸਟੋਰ 'ਚ, ਕਦੇ ਦੂਜੇ ਸਟੋਰ 'ਚ।
ਹਾਂ, ਕਦੇ ਉੱਥੇ ਤੁਹਾਨੂੰ ਇੱਕੋ ਮਾਲ ਦੇ ਵਿੱਚ ਤੁਹਾਨੂੰ ਇੱਕੋ।
ਮਾਲ ਸਭ ਕੁਝ ਮਿਲਦਾ ਸੀਗਾ।
ਤੇ ਇਹ ਜਿਹੜੀ ਹੁਣ ਆਹ ਚਲੋ ਹੋਈ ਆ, ਇੱਕ ਇਹਦੇ ਨਾਲ ਹੀ ਜਿਵੇਂ ਹੁਣ ਬਿਜ਼ਨਸ ਬੰਦ ਹੋਣ ਦੀ ਗੱਲ ਆ, ਇੱਕ ਐਗਜ਼ਾਮਪਲ ਹੀ ਹੈਗੀ ਆ।
ਹਾਂਜੀ
ਮੈਨੂੰ ਤਾਂ ਪਤਾ ਹੀ ਆ, ਪਰ ਤੁਸੀਂ ਦਰਸ਼ਕਾਂ ਨੂੰ ਦੱਸੋ, ਕਿਉਂਕਿ ਤੁਹਾਡਾ ਐਕਸਪੀਰੀਅੰਸ ਤੇ ਤੁਹਾਡੀ ਇੱਥੇ ਦੀ ਜੋ ਰਹੇ ਹੋ ਤੁਸੀਂ ਹਨਾ, ਜਿਹੜੇ ਟਾਈਮ ਦੇ ਵਿੱਚ, ਜਿੰਨੇ ਟਾਈਮ ਦੇ ਤੁਸੀਂ ਇੱਥੇ ਰਹਿ ਰਹੇ ਹੋ, ਤੁਸੀਂ ਆਪ ਦੇਖ ਰਹੇ ਹੋ।
ਜੀ।
ਇੱਥੇ ਤਾਂ ਬਜ਼ੁਰਗਾਂ ਕਰਕੇ ਚਲੋ ਕਹਿਤਾ ਵੀ ਇਹ ਸਟੋਰ ਇਹਨਾਂ ਕਰਕੇ ਬੰਦ ਹੋਇਆ।
ਹੂੰ ਹੂੰ
ਜਿਹੜਾ ਵੈਸਟ ਐਡਮਿੰਟਨ ਮਾਲ ਆ, ਜਿਹੜੀ ਉੱਥੇ ਇੰਨੀਆਂ ਦੁਕਾਨਾਂ ਬੰਦ ਹੋਈਆਂ, ਕੀ ਉਹ ਵੀ ਬਜ਼ੁਰਗਾਂ ਕਰਕੇ ਹੋਈਆਂ ਨੇ?
ਜੀ। ਨਹੀਂ ਜੀ, ਉੱਥੇ ਤਾਂ ਤੁਸੀਂ ਗਿਣਤੀ ਨਹੀਂ ਕਰ ਸਕਦੇ ਕਿਤੇ, ਮਤਲਬ ਐਡਾ ਵੱਡਾ ਸਟੋਰ ਉੱਥੇ ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਉੱਥੇ ਕੋਈ ਬਜ਼ੁਰਗ ਜਾ ਕੇ ਬਹਿੰਦਾ। ਉੱਥੇ ਤਾਂ ਹੁਣ ਤੁਸੀਂ ਯੰਗਰ ਜਨਰੇਸ਼ਨ ਦੇਖੋਗੇ, ਜਿਹੜੇ ਇਸ ਤਰ੍ਹਾਂ ਦੇ ਤੁਹਾਡੇ ਕੈਫੇਟੇਰੀਆ ਹੈਗੇ ਆ, ਉੱਥੇ ਯੰਗਰ ਜਨਰੇਸ਼ਨ ਤੁਰੀ ਫਿਰਦੀ ਆ ਜੀ, ਰੌਲਾ ਰੱਪਾ ਪੈਂਦਾ ਉੱਥੇ।
ਹੂੰ ਹੂੰ
ਉਹ ਤਾਂ ਸਟੋਰਾਂ ਦੇ ਵਿੱਚ ਜਿਹੜੀ ਆਰਥਿਕ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਉਹਨਾਂ ਵਜ੍ਹਾ ਕਰਕੇ ਉਹ ਜਿਹੜੇ ਸਟੋਰ ਹੈਗੇ ਉੱਥੋਂ ਸਟੋਰ ਬੰਦ ਹੋ ਗਏ।
ਹੂੰ ਹਾਂਜੀ, ਉਹੀ ਮੈਂ
ਲੀਜ਼ ਬਹੁਤ ਮਹਿੰਗੀ ਆ ਉੱਥੇ, ਉਹ ਪੈਸੇ ਦੇ ਨਹੀਂ ਸਕਦੇ।
ਹੂੰ ਮੇਰੇ ਖਿਆਲ 'ਚ ਉੱਥੇ ਹੁਣ ਇੱਥੇ ਤਾਂ ਬਜ਼ੁਰਗਾਂ ਕਰਕੇ ਬੰਦ ਹੋ ਗਿਆ, ਉੱਥੇ ਸਟੂਡੈਂਟਾਂ ਕਰਕੇ ਹੋ ਗਿਆ ਹੋਣਾ ਬੰਦ।
ਨਹੀਂ ਨਹੀਂ, ਸਟੂਡੈਂਟ ਤਾਂ ਉੱਥੇ ਚਾਹ ਪਾਣੀ ਪੀ ਕੇ ਰੈਸਟੋਰੈਂਟ ਹਜੇ ਚਲਾਈ ਜਾਂਦੇ ਜੀ ਉਹ।
ਮੈਂ ਕਿਹਾ ਕਹਿਣ ਦੀ ਗੱਲਾਂ ਹੀ ਆਉਂਦੀਆਂ ਨੇ ਵੀ ਜੋ ਮਰਜ਼ੀ ਕਹਿ ਦੋ, ਠੀਕ ਹੈ ਨਾ।
ਹਾਂ, ਇਹ ਮਤਲਬ ਉਹ ਠੀਕ ਨਹੀਂ, ਮਤਲਬ ਉਹ ਜਿਸ ਵੀ ਵਿਅਕਤੀ ਨੇ ਗੱਲਬਾਤ ਬਣਾਈ ਹੈ ਉਹ ਬਿਲਕੁਲ ਗਲਤ ਗੱਲ ਹੈ।
ਹੂੰ
ਥੋੜ੍ਹੀ ਸੋਚ ਸਮਝ ਕੇ ਕਰਨਾ ਚਾਹੀਦਾ। ਕਿਸੇ ਇੱਕ ਬੰਦੇ ਦੀ ਕੋਈ ਗਲਤ ਗੱਲ ਕੀਤੀ ਹੋਵੇ, ਉਹਨੂੰ ਤੁਸੀਂ ਸਾਰਿਆਂ ਸਿਰ ਮੜ੍ਹਦੇ ਹੋ, ਚੰਗਾ ਨਹੀਂ ਲੱਗਦਾ।
ਬਜ਼ੁਰਗਾਂ ਦੇ ਜੀ। ਇਹ ਸਾਡਾ ਹੁਣ ਅੱਜ ਇਹ ਰਿਪਲਾਈ ਕਰਨ ਦਾ ਜਾਂ ਬਾਕੀ ਹੋਰ, ਕਿਉਂਕਿ ਉੱਥੇ ਵੀ ਲੋਕਾਂ ਨੇ ਇਹ ਵੀਡੀਓ ਦਿਖਾਈ ਆ ਉਹਨਾਂ ਨੂੰ ਤੇ ਉਹ ਉਹਨਾਂ ਨੂੰ ਬੜੀ ਨਮੋਸ਼ੀ ਹੋਈ ਆ ਵੀ ਆਹ ਕੀ ਬੰਦਾ ਬੋਲ ਗਿਆ ਹੈਗਾ। ਸਾਡਾ ਜਿਹੜਾ ਮਨੋਰਥ ਆ ਉਹ ਇਹ ਦੱਸਣਾ ਹੈਗਾ ਵੀ ਆਪਾਂ ਕਿਸੇ ਵੀ ਆਪਣੀ ਕਮਿਊਨਿਟੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈਗੀ ਆ। ਜੇ ਕੋਈ ਗਲਤ ਕੰਮ ਕਰਦਾ, ਨੋ ਡਾਊਟ ਵੀ ਆਪਾਂ ਉਹਦੀ ਜ਼ਰੂਰ ਦੱਸੀਏ ਵੀ ਐਕਸਪੋਜ਼ ਕਰੀਏ ਵੀ ਇਹਨੇ ਐਵੇਂ ਚੀਜ਼ ਕੀਤੀ ਹੈ, ਪਰ ਜਿਹੜੀ ਚੀਜ਼ ਹੋਈ ਨਹੀਂ ਹੈਗੀ ਉਹਦੇ ਨਾਲ ਸਿਰਫ ਇੱਕ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਹੀ ਵੀ ਕੋਈ ਨਾ ਕੋਈ ਗੱਲ ਦਾ ਇਸ਼ੂ ਛੇੜਨਾ ਹੈਗਾ ਵੀ ਬਜ਼ੁਰਗਾਂ ਨੇ ਇੱਕ ਅੱਧੀ ਵਾਰੀ ਉੱਥੇ ਅਮਰੀਕਾ ਦੇ ਵਿੱਚ ਜਾਂ BC ਦੇ ਵਿੱਚ ਚੀਜ਼ਾਂ ਕੀਤੀਆਂ, ਐਵੇਂ ਦੀਆਂ ਗਲਤ ਕੰਮ ਕੀਤੇ ਨੇ, ਤੇ ਉਹਨਾਂ ਨੂੰ ਇਹਨਾਂ ਦੇ ਨਾਲ ਰਿਲੇਟ ਕਰਕੇ ਤੇ ਆਪਾਂ ਜੋੜ ਦਈਏ।
ਐਕਸਪੋਜ਼ ਕਰੀਏ
ਤੇ ਸੰਘਾ ਸਾਹਿਬ, ਤੁਸੀਂ ਇੱਕ ਚੀਜ਼ ਦੱਸੋ, ਜੋ ਟ੍ਰੈਂਡ ਹੁਣ ਸੋਸ਼ਲ ਮੀਡੀਆ ਤੇ ਉੱਤੇ ਚੱਲ ਰਿਹਾ, ਸਭ ਤੋਂ ਪਹਿਲਾਂ ਤਾਂ ਆਪਣੇ ਸਟੂਡੈਂਟ ਬਦਨਾਮ ਕੀਤੇ।
ਜੀ। ਹੂੰ ਹੂੰ
ਹੁਣ ਸਟੂਡੈਂਟਾਂ ਨੂੰ ਇੱਥੇ ਕੋਈ ਬੇਸਮੈਂਟ ਨਹੀਂ ਦੇ ਕੇ ਰਾਜੀ, ਸਟੂਡੈਂਟਾਂ ਨੂੰ ਕੋਈ ਕੰਮ ਦੇ ਕੇ ਰਾਜੀ ਨਹੀਂ ਹੈਗਾ, ਤੇ ਇੰਨੀ ਬਦਨਾਮੀ ਕੀਤੀ ਵੀ ਇਹਨਾਂ ਨੇ ਸਟੂਡੈਂਟਾਂ ਦੇ ਉੱਤੇ ਰੋਕ ਹੀ ਲਾ ਦਿੱਤੀ।
ਆਪਣੇ ਕੈਨੇਡਾ ਦੇ ਵਿੱਚ, ਹਨਾ?
ਜੀ ਜੀ।
ਹੁਣ ਇਹ ਕਰਤਾ ਵੀ ਚਲੋ ਸਟੂਡੈਂਟ ਤਾਂ ਨਿਕਲ ਗਏ, ਹੁਣ ਬਜ਼ੁਰਗਾਂ ਵਾਲੇ ਪਾਸੇ ਆ ਜਾਓ ਜੀ। ਹੁਣ ਬਜ਼ੁਰਗਾਂ ਦਾ ਜਿਵੇਂ ਦੇਖ ਰਹੇ ਹਾਂ ਵੀ ਕਿੰਨੇ ਲੋਕਾਂ ਨੇ ਪਾਈਆਂ ਨੇ ਵੀਡੀਓ, ਜਿਨ੍ਹਾਂ ਨੇ ਕੋਈ ਗਲਤ ਕੰਮ ਕੀਤਾ ਉਹਨਾਂ ਨੂੰ ਚਾਹੇ ਇੱਲ ਕੁੱਕੜ ਨਹੀਂ ਪਤਾ ਹੋਵੇ ਵੀ ਕੀ ਚੀਜ਼ ਹੋਈ ਆ ਕੀ ਚੀਜ਼ ਨਹੀਂ ਹੋਈ, ਬਟ ਉਹਨਾਂ ਨੇ ਆਪਣੀ ਪੋਸਟ ਬਣਾ ਕੇ ਤੇ ਆਪਣੇ ਵਿਚਾਰ ਦੇ ਕੇ ਪਾ ਤੇ।
ਜੀ ਜੀ ਜੀ।
ਜਿਹੜੇ ਆਪਣੇ ਇਹ ਬਜ਼ੁਰਗਾਂ ਦੇ ਉੱਤੇ ਗੱਲਬਾਤ ਕੀਤੀ ਹੈ, ਤੁਹਾਨੂੰ ਕੀ ਇਹ ਮਹਿਸੂਸ ਹੁੰਦਾ ਵੀ ਇਹਦੇ ਨਾਲ ਆਪਣੀ ਕਿੰਨੀ ਕਮਿਊਨਿਟੀ ਦੇ ਵਿੱਚ ਬਦਨਾਮੀ ਆਪਣਿਆਂ ਦੇ ਵਿੱਚ ਹੀ, ਕਿਉਂਕਿ ਚਲੋ ਬਾਕੀਆਂ ਨੂੰ ਤਾਂ ਆਪਣੀ ਭਾਸ਼ਾ ਸਮਝ ਨਹੀਂ ਆਣੀ, ਹਿੰਦੀ ਜਿਹੜੇ ਬੋਲਦੇ ਨੇ ਉਹਨਾਂ ਨੂੰ ਪੰਜਾਬੀ ਸਮਝ ਆ ਜਾਂਦੀ ਆ, ਆਪਣੇ ਪੰਜਾਬੀ ਨੇ ਉਹਨਾਂ ਨੂੰ ਪਤਾ, ਇਹਦੇ ਨਾਲ ਕਿੰਨੀ ਕੁ ਆਪਣੀ ਬਦਨਾਮੀ ਹੋ ਰਹੀ ਆ ਜਾਂ ਕਿੰਨੀ ਕੁ ਹੋਊਗੀ ਜੇ ਆਪਾਂ ਇਸ ਪਾਸੇ ਨੂੰ ਚੱਲ ਪਏ?
ਨਹੀਂ ਦੇਖੋ, ਚੱਲਣਾ ਤਾਂ ਉਹ ਗਲਤ ਗੱਲ ਹੈ ਲੋਕਾਂ ਦੀ, ਇਸ ਪਾਸੇ ਨੂੰ ਇੱਦਾਂ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਨਾ ਜੇ ਤੁਸੀਂ ਕਹਿੰਦੇ ਵੀ ਤੁਹਾਡੀ ਬੋਲੀ ਪੰਜਾਬੀ ਸਿਰਫ ਪੰਜਾਬੀਆਂ ਨੂੰ ਆ, ਜਿਹੜੇ ਨਾ ਤੁਹਾਡੇ ਖਾਸ ਪਿਆਰੇ ਆ ਹਿੰਦੁਸਤਾਨ ਤੋਂ, ਜਿਨ੍ਹਾਂ ਨੂੰ ਆਲਰੇਡੀ ਤੁਹਾਡੇ ਨਾਲ ਬਹੁਤ ਵੱਡੀਆਂ ਪ੍ਰੋਬਲਮਸ ਆ, ਉਹ ਲਿਜਾ ਲਿਜਾ ਕੇ ਦੂਸਰੇ ਪਾਸੇ ਨੂੰ ਦੱਸਦੇ ਵੀ ਆਹ ਦੇਖੋ ਇਹ ਆਹ ਲੋਕ ਨੇ, ਉਹਨੂੰ ਟਰਾਂਸਲੇਟ ਕਰਕੇ ਉਹ ਗਾਂਹ ਦੂਜਿਆਂ ਨੂੰ ਦੱਸਦੇ ਨੇ।
ਹੂੰ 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 ਉਹਨੂੰ ਟਰਾਂਸਲੇਟ ਕਰਕੇ ਜੀ।
ਉਹ ਮਤਲਬ ਵੀ ਤੁਹਾਡੀ ਉਸ ਬਦਨਾਮੀ ਨੂੰ ਕਈ ਗੁਣਾ ਵਧਾ ਵਧਾ ਕੇ ਕਰਨਗੇ, ਜਿਹਦਾ ਖਮਿਆਜਾ ਫਿਰ ਨਾ ਤੁਹਾਡੀਆਂ ਜਿਹੜੀਆਂ ਅਗਲੀਆਂ ਪੁਸ਼ਤਾਂ ਉਹਨਾਂ ਨੂੰ ਭਰਨਾ ਪੈਂਦਾ।
ਹੂੰ ਜੀ। ਸਿਰਫ ਆਹ ਥੋੜ੍ਹੇ ਜਿਹੇ ਵਿਊ ਲਿਆਉਣ ਦੇ ਚੱਕਰਾਂ ਦੇ ਵਿੱਚ ਜਦੋਂ ਆਪਾਂ ਕਰ ਲੈਂਦੇ ਹਾਂ।
ਇਹ ਸਿਰਫ ਹਾਂ ਇਹ ਉਹਨੂੰ ਆ ਵੀ 4 ਦਿਨ ਉਹਨੂੰ ਮੇਰੇ ਖਿਆਲ ਦੋ ਰੋਟੀਆਂ ਹੋਰ ਮਿਲ ਜਾਣਗੀਆਂ, ਜੇ ਇਸ ਵਜ੍ਹਾ 'ਤੇ ਉਹ ਲੋਕ ਇੱਦਾਂ ਦੀ ਘਟੀਆ ਜਿਹੀ ਗੱਲ ਕਰਕੇ ਕਰ ਦਿੰਦੇ।
ਹੂੰ
ਪਰ ਉਹ ਉਹਨਾਂ ਨੂੰ ਜਿਹੜਾ ਨਾ ਲੌਂਗ ਟਰਮ ਦੇ ਵਿੱਚ ਜਿਹੜਾ ਕਮਿਊਨਿਟੀ ਨੂੰ ਘਾਟਾ ਪੈਣਾ ਜਾਂ ਪ੍ਰਦੇਸ਼ਾਂ 'ਚ, ਉਹ ਉਸ ਗੱਲ ਦਾ ਉਹਨਾਂ ਨੂੰ ਖਿਆਲ ਨਹੀਂ ਗਾ।
ਹੂੰ
ਮੈਂ ਨਾ ਮੈਨੂੰ ਪਤਾ ਲੱਗਾ ਵੀ ਆਸਟ੍ਰੇਲੀਆ ਵਾਲੇ ਉੱਥੇ ਉੱਦਾਂ ਹੀ ਨਹੀਂ ਬਜ਼ੁਰਗ, ਉਹ ਬਜ਼ੁਰਗਾਂ ਨੂੰ ਆਉਣ ਨਹੀਂ ਦਿੰਦੇ, ਕਿਸੇ ਨੂੰ ਸਪਾਂਸਰ ਹੀ ਨਹੀਂ ਕਰਨ ਦਿੰਦੇ।
ਓਕੇ।
ਤੁਹਾਨੂੰ ਪਤਾ?
ਨਹੀਂ, ਮੈਨੂੰ ਇਸ ਚੀਜ਼ ਬਾਰੇ
ਉਹ ਕਰਦੇ ਹੀ ਨਹੀਂ ਗੇ ਵੀ ਕਿਸੇ ਬਜ਼ੁਰਗ ਨੂੰ ਉੱਥੇ ਆਉਣ ਲਈ। ਜਿੱਦਾਂ ਹੁਣ ਇੱਥੇ ਮਾਈ ਆ ਗਿਆ ਕੋਈ ਵੀ ਮਾਈ ਬਾਪ ਨੂੰ ਸਪਾਂਸਰ ਕਰਦੇ, ਕਹਿੰਦੇ ਨੋ, 45 ਸਾਲ ਦਾ ਹੋ ਗਿਆ, 45 ਸਾਲ ਤੋਂ ਉੱਪਰਲਾ ਬੰਦਾ ਉੱਥੇ ਉਹਨੂੰ ਇਮੀਗ੍ਰੇਸ਼ਨ ਨਹੀਂ ਮਿਲ ਸਕਦੀ, ਗੱਲ ਖਤਮ।
ਪੱਕੇ ਹੋਣ ਵਾਸਤੇ ਜਾਂ ਹੂੰ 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 ਓਕੇ। ਇਹ ਤਾਂ ਫਿਰ ਕੈਨੇਡਾ ਵਾਲੇ ਦਾ ਫਿਰ ਵੀ ਬੜਾ ਵਧੀਆ ਵੀ ਜਿਹੜਾ ਇੱਕ ਹਿਊਮੈਨੀਟੇਰੀਅਨ ਤੌਰ ਦੇ ਉੱਤੇ ਹਨਾ ਬਜ਼ੁਰਗਾਂ ਨੂੰ ਇੱਥੇ ਪੱਕੇ ਵੀ ਕਰ ਰਹੇ ਨੇ ਤੇ ਹਾਂ।
ਦੇਖੋ ਇਹ ਉਹਨਾਂ ਦਾ ਸੀ ਫੈਮਿਲੀ ਯੂਨੀਫਿਕੇਸ਼ਨ ਦਾ ਨਾਂ ਦਿੱਤਾ ਸੀਗਾ ਵੀ ਇਕੱਠੇ ਹੋ ਜਾਣ।
ਹੂੰ
ਪਰ ਜੇ ਇੱਦਾਂ ਦੇ ਹੀ ਚਾਲੇ ਜਿਹਾ ਰਹੇ, ਜਿੱਦਾਂ ਹੁਣ ਤੁਸੀਂ ਦੱਸਿਆ ਵੀ ਸਟੂਡੈਂਟਸ ਦੇ ਉੱਤੇ, ਚਾਹੇ ਦੇਖੋ ਕੁਛ ਗੱਲਾਂ ਸਟੂਡੈਂਟਸ ਵੱਲੋਂ ਹੋਈਆਂ ਹੋਣਗੀਆਂ ਜਾਂ ਉਹਨਾਂ ਨੂੰ ਵਧਾ ਚੜ੍ਹਾ ਕੇ ਲੋਕਾਂ ਨੇ ਦੱਸਿਆ ਜਾਂ ਜੋ ਵੀ ਗੱਲਬਾਤ ਹੋਈ ਆ, ਪਰ ਉਹਦੇ ਨਤੀਜੇ ਕੀ ਹੁਣ ਕੌਣ ਭੁਗਤ ਰਿਹਾ?
ਹੂੰ ਹੂੰ ਕੈਪ ਲਾਤੇ ਨੇ ਜੀ। ਹੂੰ ਹੂੰ
ਜਿਨ੍ਹਾਂ ਨੇ ਗਾਂਹ ਕਿਸੇ ਨੇ ਸੋਚਿਆ ਹੋਊਗਾ ਵੀ ਮੈਂ ਪੜ੍ਹਨ ਜਾਣਾ, ਉਹ ਖਤਮ ਹੋ ਗਿਆ ਨਾ, ਉਹਨਾਂ ਦਾ ਚਕਨਾਚੂਰ ਹੋ ਗਿਆ।
ਹੂੰ ਹੂੰ ਜਿਹੜਾ ਕੋਈ ਜੈਨੂਅਨ। ਤੇ ਇਹ ਜਿਹੜੀ ਗੱਲ ਕੀਤੀ ਆ ਸਟੂਡੈਂਟਸ ਨਾਲ ਜੋ ਉਰੇ ਬਿਹੇਵੀਅਰ ਕੀਤਾ ਜਾਂਦਾ ਜਾਂ ਉਹਨਾਂ ਨੂੰ ਜਿਸ ਨਿਗਾਹ ਨਾਲ ਦੇਖਿਆ ਜਾਂਦਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਸਹੀ ਚੀਜ਼ਾਂ ਨੇ ਨਾ ਇਹ, ਵੀ ਲੋਕੀ ਹੁਣ ਚੰਗੀ ਨਿਗਾਹ ਨਾਲ ਨਹੀਂ ਦੇਖਦੇ, ਇਹ ਸਿਰਫ ਸੋਸ਼ਲ ਮੀਡੀਆ ਦਾ ਹੀ ਅਸਰ ਆ?
ਇਹ ਹੈ ਤਾਂ ਉਸੇ ਗੱਲ ਦਾ ਹੀ ਜੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਉਹਦੇ ਉੱਤੇ ਲੋਕਾਂ ਨੇ ਬਾਰ-ਬਾਰ ਉਹਨਾਂ ਦੇ ਉੱਤੇ ਤਵਾ ਲਾਇਆ ਇਸ ਗੱਲ ਦਾ।
ਹੂੰ ਜੀ।
ਥੋੜ੍ਹਾ ਦੇਖੋ, ਜੇ ਆਪਾਂ ਕਹਿ ਦਈਏ ਵੀ ਇਕੱਲਾ ਲੋਕਾਂ ਨੇ ਕੁਛ ਤੁਹਾਨੂੰ ਪਤਾ ਵੀ ਜਿਨ੍ਹਾਂ ਨੇ ਤਾਂ ਸ਼ਰਾਰਤੀ ਅੰਸ਼ ਆ, ਉਹਨਾਂ ਨੇ ਤਾਂ ਕੋਈ ਚੁਸਕੀ ਵੀ ਲੈਣੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਵਿਊ ਬਣਾ ਕੇ ਆਪਣੇ ਦੋ ਪੈਸੇ ਬਣਾਉਣ ਦੀ ਕੋਸ਼ਿਸ਼ ਕਰਨੀ ਆ। ਪਰ ਦੂਜੇ ਪਾਸੇ ਇਹ ਵੀ ਆ ਵੀ ਜੇ ਕਿਸੇ ਨੇ ਕਦੇ ਸਟੂਡੈਂਟਸ ਨੂੰ ਕਹਿਣ ਦੀ ਵੀ ਕੋਸ਼ਿਸ਼ ਕੀਤੀ ਆ ਨਾ ਵੀ ਭਾਈ ਤੁਸੀਂ ਥੋੜ੍ਹਾ ਸੰਭਲੋ, ਇਹ ਨਹੀਂ ਵੀ ਆਪਾਂ ਕੈਨੇਡਾ 'ਚ ਆ ਗਏ ਤਾਂ ਹੁਣ ਵੀ ਤੁਸੀਂ ਇਹਨੂੰ ਓਨ ਕਰਦੇ ਆ ਕੈਨੇਡਾ ਨੂੰ। ਇਹ ਦੇਖੋ, ਸਾਨੂੰ ਇੱਕ ਮੌਕਾ ਦਿੱਤਾ। ਉਹ ਜਿਵੇਂ ਕਹਿੰਦੇ ਨਾ, ਕਾਰ ਚਲਾਉਣ ਲਈ ਤੁਹਾਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਆ, ਉਹ ਤੁਹਾਨੂੰ ਇੱਕ ਪ੍ਰਿਵਿਲੇਜ ਆ, ਉਹ ਤੁਹਾਡਾ ਹੱਕ ਨਹੀਂ, ਰਾਈਟ ਨਹੀਂ ਆ, ਤੁਹਾਨੂੰ ਇੱਕ ਪ੍ਰਿਵਿਲੇਜ ਦਿੱਤੀ ਜਾਂਦੀ ਆ, ਕਿਉਂਕਿ ਤੁਸੀਂ ਉਹਦੇ ਨਾਲ ਕੋਈ ਗਲਤ ਕੰਮ ਵੀ ਹੋ ਸਕਦਾ ਤੇ ਜੇ ਠੀਕ ਕਰੋ ਤਾਂ ਸਾਰੀ ਉਮਰ ਲਈ ਤੁਹਾਡੇ ਕੋਲ ਪ੍ਰਿਵਿਲੇਜ ਆ। ਇਹੀ ਗੱਲ ਜੇ ਸਾਨੂੰ ਇਮੀਗ੍ਰੇਸ਼ਨ ਇੱਥੋਂ ਦੀ ਲੋਕਾਂ ਨੇ, ਉਹਨਾਂ ਨੇ ਆਉਣ ਦਾ ਸਾਨੂੰ ਮੌਕਾ ਦਿੱਤਾ, ਅਸੀਂ ਉਹਨਾਂ ਦਾ thank you ਵੀ ਕਰਦੇ ਹਾਂ ਵੀ ਉਹਨਾਂ ਸਾਨੂੰ ਇਹ ਮੌਕੇ ਪ੍ਰਦਾਨ ਕੀਤੇ ਆ ਤਾਂ ਕਿ ਅਸੀਂ ਆਪਣਾ ਇੱਥੇ ਆ ਕੇ ਜਿਹੜਾ ਆਪਣਾ ਵਧੀਆ ਜੀਵਨ ਜਿਹੜਾ ਬਿਤਾ ਸਕੀਏ, ਅਗਾਂਹ ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕੀਏ।
ਫੈਮਿਲੀ ਦੇ ਵਿੱਚ ਰਹੀਏ ਤੇ ਆਪਣਾ।
ਔਰ ਸਾਨੂੰ ਆਸ ਇਹੀ ਸੀ, ਜਿਨ੍ਹਾਂ ਕਰਕੇ ਲੋਕਾਂ ਨੇ ਇੱਥੇ ਬਹੁਤ ਪਹਿਲਾਂ ਮਿਹਨਤ ਮੁਸ਼ੱਕਤ ਕਰ ਇਹਨਾਂ ਪੋਲੀਟੀਸ਼ੀਅਨਾਂ ਨੂੰ ਕਿਹਾ ਵੀ ਭਾਈ ਤੁਸੀਂ ਸਾਡੇ ਬਜ਼ੁਰਗਾਂ ਨੂੰ ਆਉਣ ਦਿਓ, ਫੈਮਿਲੀ ਨੂੰ ਇਕੱਠਿਆਂ ਹੋਣ ਦਿਓ, ਬੱਚੇ ਜੇ ਉਹਨਾਂ ਦੇ ਨਾਲ ਕੋਈ ਉੱਥੇ ਰਹਿ ਗਿਆ ਇੱਕ ਅੱਧਾ, ਉਹਦੀ ਉਮਰ ਜੇ 20 ਤੋਂ ਉੱਤੇ ਵੀ ਹੋਈ ਆ ਤਾਂ ਉਹਨੂੰ ਆ ਲੈਣ ਦਿਓ। ਉਹ ਸਰਕਾਰਾਂ ਨੇ ਗੱਲਾਂ ਮੰਨੀਆਂ ਤੇ ਉਹ ਕੀਤਾ ਵੀ, ਪਰ ਫਿਰ ਉਹਦੇ ਨਾਲ ਫਿਰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਵੀ ਭਾਈ ਅਸੀਂ ਉਸ ਟਰਸਟ ਨੂੰ ਖਰਾਬ ਨਾ ਕਰੀਏ, ਬਣਾ ਕੇ ਰੱਖੀਏ ਤੇ ਤਾਂ ਕਿ ਗਾਹਾਂ ਨੂੰ ਵੀ ਇਹ ਗੱਲਬਾਤ ਕਿਤੇ।
ਬਰਕਰਾਰ ਰੱਖੇ ਜੀ।
ਦੇਖੋ, ਜਿਹੜੇ ਸਾਡੇ ਵਰਗੇ ਪਹਿਲਾਂ ਆਏ ਆ, ਉਹਨਾਂ ਇੱਕ ਦਿਨ ਇੱਥੋਂ ਤੁਰਨਾ ਤੇ ਗਾਹਾਂ ਜਿਹੜੇ ਆ ਰਹੇ ਆ, ਉਹਨਾਂ ਨੇ ਇੱਥੇ ਸਾਂਭ ਸੰਭਾਲੀ ਕਰਨੀ ਆ।
ਜੀ ਰਹਿਣ ਜੀ ਜੀ ਬਿਲਕੁਲ। ਸੰਘਾ ਸਾਹਿਬ, ਹੁਣ ਆਪਣੇ ਕੋਲ ਸਮਾਂ ਵੀ ਘਟਦਾ ਜਾ ਰਿਹਾ ਸ਼ੋਅ ਦਾ। ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਤੁਸੀਂ ਇੱਥੇ ਆਪਣੀ ਜਵਾਨੀ 'ਚ ਆਏ, ਬਜ਼ੁਰਗ, ਮੈਂ ਬਜ਼ੁਰਗ ਤਾਂ ਨਹੀਂ ਕਹਿੰਦਾ ਵੀ ਤੁਸੀਂ ਬਜ਼ੁਰਗ ਹੈ ਨਾ, ਵੀ ਤੁਸੀਂ, ਮੈਂ ਇਹ ਨਹੀਂ ਕਹਿੰਦਾ ਵੀ ਬਜ਼ੁਰਗ ਹੋ ਗਏ ਹੋ ਹਨਾ, ਬਟ ਕੀ ਯੋਗਦਾਨ ਰਿਹਾ ਬਜ਼ੁਰਗਾਂ ਦਾ,
ਕਾਹਨੂੰ ਪੁਰਾਣੀ ਗੱਲ ਚੇਤੇ ਕਰਾਉਣਾ। ਨਹੀਂ ਨਹੀਂ, ਦੇਖੋ ਬਜ਼ੁਰਗਾਂ ਨੇ ਆ ਕੇ
ਜਿਹੜੇ ਆਉਣ ਵਾਲੇ ਇੱਥੇ ਬੰਦੇ ਆ ਰਹੇ ਨੇ ਜਾਂ ਅੱਗੇ ਜਿਨ੍ਹਾਂ ਨੇ ਆਉਣਾ ਆ, ਉਹਨਾਂ ਵਾਸਤੇ ਕਿੰਨਾ ਕੁ ਯੋਗਦਾਨ ਰਿਹਾ, ਇਹ ਵੀ ਆਪਾਂ ਦੱਸੀਏ ਦਰਸ਼ਕਾਂ ਨੂੰ।
ਇਹ ਗੱਲ ਇੱਦਾਂ ਹੁੰਦੀ ਹੈ ਜੀ ਵੀ ਦੇਖੋ ਸਾਡੇ 'ਚ ਇਹ ਗੱਲ ਨਾ ਬਹੁਤ ਵੈਸੇ ਤੁਸੀਂ ਚਲੋ ਇਹ ਸਵਾਲ ਪੁੱਛ ਲਿਆ, ਅਸੀਂ ਨਾ ਜਿਹੜੇ ਪੰਜਾਬੀ ਆ, ਅਸੀਂ ਕਿਸੇ ਵੀ ਗੱਲ ਨੂੰ ਐਪਰੀਸ਼ੀਏਟ ਕਰਨ ਤੋਂ ਸਾਡੇ ਜ਼ਬਾਨ ਨੂੰ ਜਿੰਦਾ ਲੱਗ ਜਾਂਦਾ, ਅਸੀਂ ਕਰ ਹੀ ਨਹੀਂ ਸਕਦੇ।
ਜੀ
ਪਤਾ ਨਹੀਂ ਕੀ ਗੱਲ ਆ, ਕੋਈ ਪ੍ਰੋਬਲਮ ਆ ਸਾਡੇ ਛੋਟੇ ਹੁੰਦਿਆਂ ਜਿਹੜੀ ਪਰਵਰਿਸ਼ ਹੁੰਦੀ ਨਾ ਜਦੋਂ ਉੱਥੇ, ਉਹਦੇ 'ਚ ਕਿਤੇ ਨਾ ਕਿਤੇ ਕੋਈ ਹੈ ਘਾਟ ਭਈ ਅਸੀਂ ਚੰਗੀ ਗੱਲ ਨੂੰ ਕਿਸੇ ਦੀ ਉਹਦੀ ਐਪਰੀਸ਼ੀਏਸ਼ਨ ਕਰ ਹੀ ਨਹੀਂ ਸਕਦੇ।
ਜੀ। ਹੂੰ ਹੂੰ ਹੂੰ
ਗੱਲ ਇਹ ਆ ਵੀ ਜਿੰਨੇ ਵੀ ਲੋਕ ਸਾਤੋਂ ਪਹਿਲਾਂ ਆਏ ਨਾ, ਤੁਸੀਂ ਕਿਤੇ ਉਹਨਾਂ ਦੇ ਇਤਿਹਾਸ ਪੜ੍ਹਨੇ ਸ਼ੁਰੂ ਕਰ ਲਓ ਵੀ ਜਿਹੜੇ ਲੋਕ ਅੱਜ ਸਾਤੋਂ ਵੀ ਬਹੁਤ ਚਿਰ ਪਹਿਲਾਂ ਆਏ, ਉਹਨਾਂ ਨੇ ਕਿਸ ਤਰ੍ਹਾਂ ਦੇ ਦੁੱਖ ਤਕਲੀਫ ਇੱਥੇ ਸਹੇ, ਜਿਹਦਾ ਕਰਕੇ ਇੱਥੇ ਆਪਣੇ ਪੈਰ ਜਿਹੜੇ ਆ ਉਹਨਾਂ ਨੇ ਹੌਲੀ ਹੌਲੀ ਲਾਏ ਤਾਂ ਕਿ ਸਾਨੂੰ ਮੌਕੇ ਮਿਲੇ।
ਹੂੰ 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 ਹੂੰ
ਔਰ ਉਹਨਾਂ ਲੋਕਾਂ ਦੀਆਂ ਜਿਹੜੀਆਂ ਘਾਲਣਾਵਾਂ ਨਾ, ਉਹਦਾ ਤੁਸੀਂ ਦੇਣ ਦੇ ਨਹੀਂ ਸਕਦੇ।
ਹੂੰ
ਮੈਂ ਇੱਕੋ ਹੀ ਇੱਕ ਇਨਸੀਡੈਂਟ ਮੈਨੂੰ ਨਾ ਜਿਸ ਗੱਲ ਨੇ ਇੰਨਾ ਪ੍ਰਭਾਵਿਤ ਕੀਤਾ ਸੀ, ਉਹ ਇੱਕ ਤਸਵੀਰ ਇੱਕ ਵਾਰੀ ਇੱਕ WSO ਦੇ ਫੰਕਸ਼ਨ ਦੇ ਉੱਤੇ ਇੱਕ ਨੌਜਵਾਨ ਟੋਰਾਂਟੋ ਤੋਂ ਆਇਆ ਸੀ, ਉਹਨੇ ਇੱਕ ਫੋਟੋਆਂ ਦੀ ਪ੍ਰਦਰਸ਼ਨੀ ਜੀ ਲਾਈ ਸੀ। ਉਹਦੇ 'ਚ ਇੱਕ ਤਸਵੀਰ ਸੀ ਜਿਹਦੇ ਵਿੱਚ ਕੁਝ ਆਪਣੇ ਸਿੰਘ ਵੈਨਕੂਵਰ ਦੇ ਆਈਲੈਂਡ ਦੇ ਉੱਤੇ ਹੈ ਨੇ, ਜਿੱਥੇ ਉਹ ਲੱਕੜਾਂ ਦਾ ਹੀ ਕੰਮਕਾਰ ਕਰਿਆ ਕਰਦੇ ਸੀਗੇ ਉਹਨਾਂ ਦਿਨਾਂ 'ਚ, ਤੇ ਉਹਦੇ ਜੋ ਇੱਕ ਉਹਨਾਂ ਦੇ ਨਾਲ ਦਾ ਸੱਜਣ, ਉਹਦੀ ਮੌਤ ਹੋ ਜਾਂਦੀ ਆ।
ਹੂੰ
ਹੁਣ ਜਦੋਂ ਪਿੰਡੋਂ ਆਏ ਸੀ, ਕਿਸੇ ਨੂੰ ਕਦੇ ਆਸ ਨਹੀਂ ਸੀ ਵੀ ਕਿਸੇ ਬੰਦੇ ਨੇ ਇੱਥੇ ਮਰਨਾ ਵੀ ਆ।
ਹੂੰ ਹੂੰ
ਔਰ ਉਹਨਾਂ ਨੂੰ ਫਿਰ ਸਮਝ ਨਾ ਲੱਗੇ ਵੀ ਅਸੀਂ ਇਹਦਾ ਇੱਥੇ ਸੰਸਕਾਰ ਕਿੱਥੇ ਕਰੀਏ, ਕਿਉਂਕਿ ਕਿਸੇ ਫਿਊਨਰਲ ਹੋਮ 'ਚ ਨਾ ਕਰਨ ਦੇਣ, ਕਿਸੇ ਜਿਹੜੇ ਇੱਥੇ ਇਹਨਾਂ ਦੇ ਬਰੀਅਲ ਪਲੇਸ ਆ ਉੱਥੇ ਉਹਨੂੰ ਦਫਨਾਉਣ ਨਾ ਦੇਣ।
ਹੂੰ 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 ਹੂੰ
ਉਹ ਇੱਕ ਤਸਵੀਰ ਇੱਕ ਫੋਟੋਗ੍ਰਾਫਰ ਨੇ ਉੱਥੇ ਉਹਨਾਂ ਦੀ ਖਿੱਚੀ ਆ, ਜਿੱਥੇ ਉਹਨਾਂ ਵਿਅਕਤੀਆਂ ਦੀ ਤਸਵੀਰ ਤੁਸੀਂ ਅਗਰ ਦੇਖਦੇ ਆ ਤਾਂ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਉਹਨਾਂ ਦੀ ਬੇਬਸੀ ਤੇ ਉਹ ਗੁੱਸਾ ਜਿਹੜਾ ਉਹਨਾਂ ਦੇ ਮਨਾਂ ਵਿੱਚ ਉਹਨੂੰ ਦਰਸਾਉਂਦਾ ਹੈ ਵੀ ਭਾਈ ਅਸੀਂ ਇਸ ਸਥਿਤੀ 'ਚ ਬੈਠੇ ਹਾਂ।
ਹੂੰ ਹੂੰ ਜੀ ਹੂੰ ਹੂੰ ਹੂੰ
ਅੱਜ ਅਸੀਂ ਹੁਣ ਇੱਥੇ ਤੁਹਾਡੇ ਆਪਣੇ ਲੋਕਾਂ ਨੇ ਫਿਊਨਰਲ ਹੋਮ ਬਣੇ ਆ, ਤੁਹਾਡੇ ਗੁਰੂ ਘਰ ਬਣੇ ਆ, ਤੁਹਾਡਾ ਸਭ ਕੁਝ ਆ।
ਹੂੰ ਹੂੰ
ਅਸੀਂ ਇਹ ਗਵਾਈਏ ਨਾ, ਅਸੀਂ ਇਹ ਉਹਨਾਂ ਦੇ ਸਿਰਾਂ ਤੇ ਲੋਕਾਂ ਤੇ ਇੱਥੇ ਉਹਨਾਂ ਚੀਜ਼ਾਂ ਨੂੰ ਮਾਣ ਰਹੇ ਆ, ਹਾਂ, ਬਜ਼ੁਰਗਾਂ ਦੇ ਸਿਰ ਤੇ।
ਸਿਰਾਂ 'ਤੇ ਮੰਨ ਰਹੇ ਜੀ, ਬਜ਼ੁਰਗਾਂ ਦੇ ਸਿਰ ਦੇ ਉੱਤੇ। ਹਾਂ ਜੀ ਸੰਘਾ ਸਾਹਿਬ, ਆਪਣੇ ਹੁਣ ਸ਼ੋਅ ਦਾ ਸਮਾਂ ਵੀ ਹੋ ਗਿਆ ਤੇ ਗੱਲਾਂ ਤਾਂ ਹੋਰ ਵੀ ਆਪਾਂ ਸੋਸ਼ਲ ਮੀਡੀਆ ਦੇ ਬਾਰੇ ਗੱਲ ਕਰਨੀ ਸੀਗੀ ਵੀ ਆਪਾਂ ਇਹਨੂੰ ਕਿਵੇਂ ਬਚਾ ਸਕਦੇ ਹਾਂ ਤੇ ਕਿਵੇਂ ਆਪਣੀ ਕਮਿਊਨਿਟੀ ਨੂੰ ਬਦਨਾਮੀ ਤੋਂ ਘੱਟੋ ਘੱਟ ਉਵੇਂ ਬਚਾਈਏ, ਜੇ ਕੁਛ ਗੱਲਬਾਤ ਐਵੇਂ ਦੀ ਹੁੰਦੀ ਆ ਤੇ ਉਹਨੂੰ ਕਿਵੇਂ, ਜਿਵੇਂ ਕਹਿੰਦੇ ਵੀ ਕੱਪੜਾ ਚੱਕਿਆਂ ਦਾ ਆਪਣਾ ਹੀ ਢਿੱਡ ਨੰਗਾ ਹੁੰਦਾ ਆ, ਉਹ ਚੀਜ਼ਾਂ ਨਾ ਕਰੀਏ ਤੇ ਆਪਾਂ ਕੋਸ਼ਿਸ਼ ਕਰਾਂਗੇ, ਬੇਨਤੀ ਕਰ ਸਕਦੇ ਹਾਂ।
ਬਿਲਕੁਲ। ਬੇਨਤੀ ਕਰ ਸਕਦੇ ਉਹਨਾਂ ਲੋਕਾਂ ਨੂੰ।
ਤੇ ਆਪਾਂ ਹੁਣ ਇਜਾਜ਼ਤ ਲਈਏ ਤੇ ਅਗਲੇ ਸ਼ੋਅ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਉੱਤੇ ਜਾਂ ਕਿਸੇ ਹੋਰ ਵਿਸ਼ਲੇਸ਼ਣ ਦੇ ਉੱਤੇ ਗੱਲਬਾਤ ਕਰਾਂਗੇ।
ਜ਼ਰੂਰ ਜ਼ਰੂਰ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।